ਸੋ ਇਹ ਮੈਜੋਰਿਟੀ ਹੈ। ਦੂਜੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਤੇ ਜਦੋਂ ਮਾਨ ਸਾਹਿਬ ਕਹਿੰਦੇ ਤੇਰਾਂ ਜ਼ੀਰੋ, ਉਹਨਾਂ ਦੇ ਕਹਿਣ ਦਾ ਭਾਵ ਹੈ ਕਿ ਜ਼ੀਰੋ ਆਮ ਆਦਮੀ ਪਾਰਟੀ ਤੇ ਤੇਰਾਂ Congress ਪਾਰਟੀ। ਮੈਂ ਪੁੱਛੂੰਗਾ ਆਮ ਆਦਮੀ ਪਾਰਟੀ ਸਰਕਾਰ ਨੂੰ, ਤੁਸੀਂ ਮਹਿਲਾ ਵਿਰੋਧੀ ਕਿਉਂ? ਤੁਹਾਡੀ ਮਾਨਸਿਕਤਾ ਪੈਟਰੀਆਰਕਲ ਕਿਉਂ ਹੈ? ਮੇਲ ਡੋਮੀਨੇਟਡ ਸੁਸਾਇਟੀ 'ਚ ਕਿਉਂ ਬਲੀਵ ਕਰਦੇ ਹੋ? ਨਾ ਤੇਰਾਂ ਚੋਂ ਇੱਕ ਵੀ ਨਾਮ ਮਹਿਲਾ ਦਾ ਕਿਸੇ ਦਾ, ਕੋਈ ਮਹਿਲਾ ਨਹੀਂ ਉਤਾਰੀ। ਰਾਜ ਸਭਾ ਜਦੋਂ ਸੱਤ ਐਮਪੀ ਭੇਜੇ, ਉਹਨਾਂ ਚੋਂ ਇੱਕ ਵੀ ਮਹਿਲਾ ਨਹੀਂ ਸੀਗੀ, ਸਾਰੇ ਬੰਦੇ ਸੀਗੇ, ਕੋਈ ਮਹਿਲਾ ਪ੍ਰਵਕਤਾ ਨਹੀਂ ਹੈ। ਇੱਕ ਹਜ਼ਾਰ ਮਹਿਲਾਵਾਂ ਨੂੰ ਕਿਹਾ ਸੀਗਾ ਦਵਾਂਗੇ ਅਸੀਂ, ਇੱਕ ਰੁਪਿਆ ਨਹੀਂ ਇਹਨਾਂ ਤੋਂ ਦਿੱਤਾ ਗਿਆ। ਕੈਪਟਨ ਅਮਰਿੰਦਰ ਸਿੰਘ ਜੀ ਜਿੰਨਾ ਟਾਈਮ Congress ਨਾਲ ਸੀਗੇ, ਮੁੱਖ ਮੰਤਰੀ ਬਣੇ ਜੀ, ਠੀਕ ਹੈ, ਵੱਡੇ ਵੱਡੇ ਅਹੁਦੇ ਮਿਲੇ, ਪਾਵਰ ਹੰਡਾਈ। ਜਦੋਂ ਬੀਜੇਪੀ 'ਚ ਗਏ, ਆਪ ਤਾਂ ਆਪਦੀ ਸੀਟ ਹਾਰੇ ਹੀ ਹਾਰੇ। ਨਾ ਤਾਂ ਜਾਖੜ ਸਾਹਿਬ ਕੰਟੈਸਟ ਕਰ ਰਹੇ ਹੈ, ਨਾ ਕੈਪਟਨ ਸਾਹਿਬ ਕੰਟੈਸਟ ਕਰ ਰਹੇ ਹੈ। ਤੇ ਇਹ ਤਾਂ ਨਹੀਂ ਕੰਟੈਸਟ ਕਰ ਰਹੇ ਕਿਉਂਕਿ ਪਤਾ ਹੈ ਵੀ ਸਾਡੇ ਕੈਂਡੀਡੇਟਸ ਨੂੰ ਪਿੰਡਾਂ 'ਚ ਤਾਂ ਵੜਨ ਦੇ ਨਹੀਂ ਰਹੇ। ਸਾਡੇ ਕੈਂਡੀਡੇਟਸ ਦੇ ਖਿਲਾਫ ਤਾਂ ਪਿੰਡਾਂ ਦੇ ਲੋਕਾਂ ਨੇ, ਕਿਸਾਨਾਂ ਨੇ ਨਾਕੇ ਲਾ ਰੱਖੇ ਐ। ਜਿਵੇਂ ਅਸੀਂ ਕਿਸਾਨਾਂ ਲਈ ਨਾਕੇ ਲਾਉਂਦੇ ਸੀਗੇ, ਬੈਰੀਕੇਡਿੰਗ ਕਰਦੇ ਸੀਗੇ, ਪੁਲਿਸ ਡਿਪਲੋਇਮੈਂਟ ਕਰਦੇ ਸੀ, ਆਇਰਨ ਸਪਾਈਕਸ ਵਿਛਾਉਂਦੇ ਸੀਗੇ, ਕਿਸਾਨ ਕਹਿੰਦੇ ਹੁਣ ਤੁਸੀਂ ਆ ਜਾਓ ਫਿਰ। ਸੋ
ਤੁਸੀਂ ਕਹਿ ਰਹੇ ਹੋ ਕਿ ਇੱਕ ਤੁਸੀਂ ਟਰੰਪ ਕਾਰਡ ਖੇਡ ਰਹੇ ਆ। ਜੇਕਰ ਟਰੰਪ ਕਾਰਡ ਦੀ ਗੱਲ ਕੀਤੀ ਜਾਵੇ, ਭੁਲੱਥ ਤੋਂ ਲੈ ਕੇ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਦੇ ਵਿੱਚ ਐਂਟਰੀ ਕਰਾਈ ਜਾ ਰਹੀ ਹੈ, ਗਿੱਦੜਬਾਹਾ ਤੋਂ ਲੈ ਕੇ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਦੀ ਐਂਟਰੀ ਹੋ ਰਹੀ ਹੈ, ਪਟਿਆਲਾ ਦੇ ਵਿੱਚ Congress ਨੂੰ ਉਮੀਦਵਾਰ ਨਹੀਂ ਲੱਭ ਲਿਆ, ਧਰਮਵੀਰ ਗਾਂਧੀ ਦੇ ਉੱਤੇ ਕਿਤੇ ਨਾ ਕਿਤੇ ਬਾਗਡੋਰ ਸੁੱਟੀ ਗਈ ਹੈ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਇਹ ਕਿਹੜਾ ਟਰੰਪ ਕਾਰਡ ਹੈ?
ਦੇਖੋ, ਇਹ ਸਾਰੇ ਟਰੰਪ ਕਾਰਡਸ ਹੈ, ਇਹ ਸਾਰੇ ਜਿੱਤਣ ਵਾਲੇ ਕੈਂਡੀਡੇਟਸ ਹੈ, ਸਾਰੇ ਹੈਵੀ ਵੇਟਸ ਹੈ, ਇਹ ਮਿਗ ਨੇ ਜਿਹੜੇ ਅਸੀਂ ਉਤਾਰੇ ਹੈ, ਮਿਗ। ਤੇ ਦੂਜੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਸਾਨੂੰ ਸਵਾਲ ਕਰੂ, ਪੰਜ ਫਾਰਮਰ ਮੰਤਰੀ, ਪੰਜ ਤਿੰਨ ਐਮਐਲਏ, ਤਿੰਨ ਤਿਤਲੀਆਂ, ਮਾਨ ਸਾਹਿਬ ਦਾ ਫੇਵਰੇਟ ਵਰਡ, ਇੱਕ ਐਕਟਰ। ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਜਿੰਨੇ ਸਰਵੇਜ਼ ਹੈ, ਜਿੰਨੇ ਪੋਲਸ ਹੈ, ਸਾਰੇ ਇਹਨਾਂ ਨੂੰ ਤੀਜੇ ਚੌਥੇ ਤੀਜੇ ਚੌਥੇ ਤੇ ਰੱਖ ਰਹੇ, ਕਿਉਂਕਿ ਸਭ ਨੂੰ ਪਤਾ ਹੈ ਕਿ ਐਸਏਡੀ ਹੈ ਇੱਕ ਡੁੱਬਦਾ ਜਹਾਜ਼। ਸੋ ਹਾਲਾਤ ਇਹ ਹੈ ਸ਼੍ਰੋਮਣੀ ਅਕਾਲੀ ਦਲ ਦੇ, ਵਿਵੇਕ ਓਬਰੋਏ ਦਾ ਤਾਂ ਬਾਲੀਵੁੱਡ 'ਚ ਕਮਬੈਕ ਹੋ ਸਕਦਾ ਹੈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਦੀ ਰਾਜਨੀਤੀ 'ਚ ਕਮਬੈਕ ਨਹੀਂ ਹੋਊਗਾ। ਸਭ ਤੋਂ ਵੱਧ ਕਰਜ਼ਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ, ਇੰਨਾ ਕਰਜ਼ਾ ਹੋਰ ਕਿਸੇ ਪਾਰਟੀ ਨੇ ਅੱਜ ਤੱਕ ਪੰਜਾਬ 'ਚ ਨਹੀਂ ਚੱਕਿਆ ਸੀ ਇੰਨੇ ਘੱਟ ਟਾਈਮ 'ਚ। ਤੇ ਇਹੀ ਪੇਸ ਤੇ ਚੱਲੀ ਗਏ ਤੇ Guinness Book of World Record 'ਚ ਰਿਕਾਰਡ ਦਰਜ ਕਰਾ ਸਕਦੇ ਆ ਇਹ। ਇਹੀ ਦਲਵੀਰ ਗੋਲਡੀ ਜੀ ਨੇ ਮਾਨ ਸਾਹਿਬ ਨੂੰ ਓਪਨ ਡਿਬੇਟ ਲਈ ਚੈਲੰਜ ਕੀਤਾ ਸੀਗਾ। ਇਹੀ ਦਲਵੀਰ ਗੋਲਡੀ ਜੀ ਨੇ ਕਿਹਾ ਸੀਗਾ ਕਿ ਤੁਹਾਡੇ ਤੋਂ ਆਪਣਾ ਜਿਹੜੇ ਤੁਸੀਂ ਵਾਅਦੇ ਕਹੇ ਸੀਗੇ ਤੁਹਾਡੇ ਤੋਂ ਡਿਲੀਵਰ ਨਹੀਂ ਹੋਇਆ, ਸਵਾਲ ਚੱਕੇ ਸੀਗੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਤੇ ਬਹੁਤ ਵੱਡੇ ਵੱਡੇ, ਰੋਜ਼ਗਾਰ ਨੂੰ ਲੈ ਕੇ, ਲਾਅ ਐਂਡ ਆਰਡਰ ਨੂੰ ਲੈ ਕੇ, ਹੋਰ ਚੀਜ਼ਾਂ ਨੂੰ ਲੈ ਕੇ। ਅੱਜ ਉਹ ਸਾਰੇ ਸਵਾਲ ਜਿਹੜੇ ਖਤਮ ਹੋ ਗਏ।
ਲੀਡਰ ਉੱਥੇ ਗਏ, ਫੋਰ ਐਗਜ਼ਾਮਪਲ Congress ਛੱਡ ਕੇ ਬੀਜੇਪੀ 'ਚ ਗਏ, ਉਹਨਾਂ ਨੇ ਦੇਖਿਆ ਵੀ ਯਾਰ ਇੱਥੇ ਤਾਂ Congress ਦਾ ਲੋਕਤੰਤਰ ਸੀ, ਉੱਥੇ ਡੰਡਾ ਤੰਤਰ ਹੈ, ਦਮ ਘੁੱਟਦਾ, ਕਿਸੇ ਨੂੰ ਬੋਲਣ ਦੀ ਇਜਾਜ਼ਤ ਨਹੀਂ ਮੋਦੀ ਸਾਹਿਬ ਦੇ ਇਲਾਵਾ। ਛੱਡ ਕੇ ਫਾਰਮਰ ਡੈਪੂਟੀ ਸਪੀਕਰ ਤੋਂ ਲੈ ਕੇ ਫਾਰਮਰ ਮਿਨਿਸਟਰਸ ਤੋਂ ਲੈ ਕੇ ਫਾਰਮਰ ਐਮਐਲਏਸ ਤੋਂ ਲੈ ਕੇ ਵਾਪਸ ਆਏ ਨਾ। ਦੂਜਾ, ਜਦੋਂ ਆਪ 'ਚ ਜਿਹੜੇ ਗਏ ਸੀਗੇ, ਉਹਨਾਂ ਨੇ ਦੇਖਿਆ ਵੀ ਇੱਥੇ ਤਾਂ ਸਿਰਫ ਔਰ ਸਿਰਫ ਮਾਨ ਸਾਹਿਬ ਬੋਲ ਸਕਦੇ, ਹੋਰ ਤਾਂ ਕਿਸੇ ਨੂੰ ਬੋਲਣ ਦੀ ਇਜਾਜ਼ਤ ਨਹੀਂ ਹੈ, ਤਾਂ ਟਿਕਟ ਜਿਹਨੂੰ ਮਿਲੀ ਹੋਈ ਸੀਗੀ ਉਹ ਵੀ ਛੱਡ ਕੇ ਬੀਜੇਪੀ ਚਲਾ ਗਿਆ, ਸੁਸ਼ੀਲ ਰਿੰਕੂ।
ਤੁਸੀਂ ਈਡੀ ਦਾ ਜ਼ਿਕਰ ਕੀਤਾ ਹੈ ਤੇ ਮੈਂ ਹੁਣ ਗੱਲ ਕਰਨਾ ਚਾਹੂੰਗਾ ਪੰਜਾਬ ਦੀ। ਚੰਗਾ ਕੰਮ ਕੌਣ ਕਰ ਰਿਹਾ? ਦਿਲ ਤੇ ਹੱਥ ਰੱਖ ਕੇ ਇਹ ਗੱਲ ਬੋਲਿਓ ਕਿ ਵਿਜੀਲੈਂਸ ਚੰਗਾ ਕਰ ਰਹੀ ਹੈ ਜਾਂ ਐਨਫੋਰਸਮੈਂਟ ਡਾਇਰੈਕਟੋਰੇਟ, ਈਡੀ ਚੰਗਾ ਕੰਮ ਕਰ ਰਹੀ ਹੈ?
ਮਾਨ ਸਾਹਿਬ ਦਾ ਆਪਦਾ ਬਿਆਨ ਹੈ ਖਹਿਰਾ ਸਾਹਿਬ ਦੇ ਕੇਸ ਮੁਤਲਕ ਕਿ ਇਹ ਪੋਲੀਟੀਕਲ ਵੈਂਡੇਟਾ ਹੋ ਰਿਹਾ, ਇਹ ਧੱਕਾ ਹੋ ਰਿਹਾ ਖਹਿਰਾ ਸਾਹਿਬ ਨਾਲ, ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਫਿਰ ਤੁਸੀਂ ਆਪਦਾ ਸਟੈਂਡ ਬਦਲ ਲੈਂਦੇ ਹੋ। ਜਿੱਦਣ ਖਹਿਰਾ ਸਾਹਿਬ ਦਾ ਆਰਡਰ ਅਨਾਉਂਸ ਹੋਣਾ ਸੀ, ਪ੍ਰੋਨਾਂਸ ਹੋਣਾ ਸੀਗਾ ਹਾਈ ਕੋਰਟ ਦੁਆਰਾ, ਉਸ ਦਿਨ ਰਾਤ ਨੂੰ, ਜਿੱਦਣ ਹੋਣਾ ਰਾਤ ਨੂੰ ਦੋ ਵਜੇ ਦੇ ਨੇੜੇ ਤੇੜੇ, ਤੁਸੀਂ ਉਹਨਾਂ ਤੇ ਇੱਕ ਹੋਰ ਐਫ ਆਈ ਆਰ ਦਰਜ ਕਰਤੀ।
ਸਤਿ ਸ਼੍ਰੀ ਅਕਾਲ, ਸਕਾਈ ਨਿਊਜ਼ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਪੰਜਾਬ ਦੀ ਸਿਆਸਤ ਦੇ ਵਿੱਚ ਚੱਲ ਕੀ ਰਿਹਾ, ਇਸ ਸਭ ਤੇ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਦੀ ਸਿਆਸਤ ਦੇ ਵਿੱਚ ਕੁਝ ਵੀ ਚੰਗਾ ਨਹੀਂ ਚੱਲ ਰਿਹਾ। ਜੇਕਰ Congress ਦੀ ਗੱਲ ਕੀਤੀ ਜਾਵੇ ਤਾਂ Congress ਨੂੰ ਉਹਨਾਂ ਦੇ ਲੀਡਰ ਹੀ ਛੱਡ ਰਹੇ ਨੇ ਤੇ ਵਿਰੋਧੀਆਂ ਦੀ ਗੱਲ ਕੀਤੀ ਜਾਵੇ ਤਾਂ ਵਿਰੋਧੀਆਂ ਦੇ ਵੱਲੋਂ ਆਏ ਦਿਨ Congress ਦੇ ਉੱਤੇ ਤਿੱਖੇ ਤੰਜ ਕੱਸੇ ਜਾ ਰਹੇ ਨੇ, ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਤੇ ਇਸ ਸਭ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ Arshpreet khaidal ਉਹ ਮੌਜੂਦ ਨੇ। ਉਹਨਾਂ ਤੋਂ ਜਾਣਾਂਗੇ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਆਖਰ ਚੱਲ ਕੀ ਰਿਹਾ, ਕਿਸ ਮੁੱਦੇ ਦੇ ਉੱਤੇ ਰਾਜਨੀਤੀ ਹੋ ਰਹੀ ਹੈ, ਪੰਜਾਬ ਦਾ ਏਜੰਡਾ ਕਿਸ ਪਾਸੇ ਵੱਲ ਜਾ ਰਿਹਾ, ਉਹ ਸਭ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਕਾਈ ਨਿਊਜ਼ ਤੇ ਤੁਹਾਡਾ ਬਹੁਤ ਬਹੁਤ ਸਵਾਗਤ।
Thank you so much, thank you so much ਜੀ।
ਅਰਸ਼ ਜੀ, ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ ਸਿਆਸਤ ਦੀ, ਪੰਜਾਬ ਦੀ ਸਿਆਸਤ ਦੇ ਵਿੱਚ ਚੱਲ ਕੀ ਰਿਹਾ? ਕਿਉਂਕਿ ਲੰਮਾ ਦਹਾਕਾ ਵੱਡੇ ਪੱਤਰਕਾਰਾਂ ਨੇ ਵੱਡੀ ਨਜ਼ਰ ਰੱਖੀ ਹੈ, ਪਰੰਤੂ ਜੋ ਅੱਜ ਕੱਲ੍ਹ ਪ੍ਰਿੰਟ ਮੀਡੀਆ ਦੇ ਵਿੱਚ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਚੱਲ ਰਿਹਾ, ਉਹ ਕਿਤੇ ਨਾ ਕਿਤੇ ਵੱਡੇ ਸਵਾਲ ਖੜ੍ਹੇ ਕਰ ਰਿਹਾ। ਖਾਸ ਕਰਕੇ Congress ਦੇ ਉੱਤੇ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ ਕਿ Congress ਦੇ ਕੋਲ ਆਪਣੇ ਲੀਡਰ ਹੀ ਨਹੀਂ ਸਾਂਭੇ ਜਾ ਰਹੇ।
ਦੇਖੋ, ਨੰਬਰ ਇੱਕ ਜੀ, Congress ਪਾਰਟੀ ਆ ਇਲੈਕਸ਼ਨ ਸਵੀਪ ਕਰਨ ਜਾ ਰਹੀ ਹੈ। ਜਿੰਨੇ ਓਪੀਨੀਅਨ ਪੋਲਸ ਹੋਏ ਹੈ, ਸਰਵੇਜ਼ ਹੋਏ ਹੈ, ਸਾਰੇ ਇਹੀ ਗੱਲ ਕਹਿ ਰਹੇ ਹੈ Congress ਪਾਰਟੀ ਸਭ ਤੋਂ ਵੱਧ ਸੀਟਾਂ ਜਿੱਤ ਰਹੀ ਹੈ। ਚਾਹੇ ਏਬੀਪੀ ਹੈ, ਚਾਹੇ ਨਿਊਜ਼ ਅਠਾਰਾਂ ਹੈ, ਚਾਹੇ ਮੂਡ ਆਫ the nation ਹੈ। ਨਿਊਜ਼ ਅਠਾਰਾਂ ਦੇ ਸਰਵੇ ਨੇ ਤਾਂ ਇੱਕ ਸੀਟ ਦਿੱਤੀ ਆਮ ਆਦਮੀ ਪਾਰਟੀ ਨੂੰ ਤੇ ਸੱਤ ਅੱਠ ਸੀਟਾਂ ਦਿੱਤੀਆਂ Congress ਪਾਰਟੀ ਨੂੰ, ਫੋਰ ਐਗਜ਼ਾਮਪਲ। ਸੋ ਇਹ ਮੈਜੋਰਿਟੀ ਹੈ। ਦੂਜੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਤੇ ਜਦੋਂ ਮਾਨ ਸਾਹਿਬ ਕਹਿੰਦੇ ਤੇਰਾਂ ਜ਼ੀਰੋ, ਉਹਨਾਂ ਦੇ ਕਹਿਣ ਦਾ ਭਾਵ ਹੈ ਕਿ ਜ਼ੀਰੋ ਆਮ ਆਦਮੀ ਪਾਰਟੀ ਤੇ ਤੇਰਾਂ Congress ਪਾਰਟੀ। ਇੱਕ ਹੋਰ ਭਾਵ ਵੀ ਹੈ ਵੀ ਤੇਰਾਂ ਮੇਲ ਕੈਂਡੀਡੇਟ ਤੇ zero female candidate. Aam Aadmi party ਨੇ ਇੱਕ ਵੀ ਫੀਮੇਲ ਕੈਂਡੀਡੇਟ ਅਨਾਉਂਸ ਨਹੀਂ ਕੀਤੀ, ਇੱਕ ਵੀ। ਮੈਂ ਪੁੱਛੂੰਗਾ ਆਮ ਆਦਮੀ ਪਾਰਟੀ ਸਰਕਾਰ ਨੂੰ, ਤੁਸੀਂ ਮਹਿਲਾ ਵਿਰੋਧੀ ਕਿਉਂ? ਤੁਹਾਡੀ ਮਾਨਸਿਕਤਾ ਪੈਟਰੀਆਰਕਲ ਕਿਉਂ ਹੈ? ਮੇਲ ਡੋਮੀਨੇਟਡ ਸੁਸਾਇਟੀ 'ਚ ਕਿਉਂ ਬਲੀਵ ਕਰਦੇ ਹੋ?
ਨਾ ਤੇਰਾਂ ਚੋਂ ਇੱਕ ਵੀ ਨਾਮ ਮਹਿਲਾ ਦਾ ਕਿਸੇ ਦਾ, ਕੋਈ ਮਹਿਲਾ ਨਹੀਂ ਉਤਾਰੀ। ਰਾਜ ਸਭਾ ਜਦੋਂ ਸੱਤ ਐਮਪੀ ਭੇਜੇ, ਉਹਨਾਂ ਚੋਂ ਇੱਕ ਵੀ ਮਹਿਲਾ ਨਹੀਂ ਸੀਗੀ, ਸਾਰੇ ਬੰਦੇ ਸੀਗੇ, ਕੋਈ ਮਹਿਲਾ ਪ੍ਰਵਕਤਾ ਨਹੀਂ ਹੈ। ਇੱਕ ਹਜ਼ਾਰ ਮਹਿਲਾਵਾਂ ਨੂੰ ਕਿਹਾ ਸੀਗਾ ਦਵਾਂਗੇ ਅਸੀਂ, ਇੱਕ ਰੁਪਿਆ ਨਹੀਂ ਇਹਨਾਂ ਤੋਂ ਦਿੱਤਾ ਗਿਆ। ਇੱਥੋਂ ਪਤਾ ਲੱਗਦਾ ਕਿ ਇਹ ਮਹਿਲਾ ਵਿਰੋਧੀ ਹੈ ਤੇ ਮਹਿਲਾਵਾਂ ਹੀ ਹੁਣ ਆਮ ਆਦਮੀ ਪਾਰਟੀ ਨੂੰ ਜਵਾਬ ਦੇਣਗੀਆਂ ਜ਼ੀਰੋ ਕਰਕੇ, ਜ਼ੀਰੋ ਸੀਟਾਂ ਦੇ ਕੇ। ਦੂਜੀ ਗੱਲ,
ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਤੇਰਾਂ ਜ਼ੀਰੋ ਦੀ ਗੱਲ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਉਹਨਾਂ ਦੀ ਜ਼ੀਰੋ ਹੈ, ਤੇਰਾਂ ਤਾਂ Congress ਦੀਆਂ।
ਬਿਲਕੁਲ
ਪਰ ਸਵਾਲ ਫਿਰ ਵੱਡਾ ਖੜਾ ਇਹ ਹੋਣ ਹੋਣ ਜਾ ਰਿਹਾ ਕਿ ਲੀਡਰ ਨੇ ਜਿਹੜੇ ਤੁਹਾਡੇ ਜਿਹੜੇ ਤੁਹਾਡੇ ਵੱਡੇ ਦਿੱਗਜ ਰਹੇ ਨੇ ਕਿਸੇ ਸਮੇਂ ਦੇ ਵਿੱਚ, ਉਹ ਹੁਣ ਆਮ ਆਦਮੀ ਪਾਰਟੀ ਦਾ ਹੀ ਹਿੱਸਾ ਬਣਨ ਜਾ ਰਹੇ ਨੇ, ਤੇ ਫਿਰ Congress ਕਿਸ ਤਰ੍ਹਾਂ ਤੇਰਾਂ ਜ਼ੀਰੋ ਹੋ ਸਕਦੀ ਹੈ?
ਮੈਂ ਦੱਸਦਾ ਜੀ ਕਿਵੇਂ ਹੋਊਗੀ। ਜਦੋਂ ਸਾਡੀ ਆ ਲਿਸਟ ਆਈ ਨਾ ਲੇਟੈਸਟ ਚਾਰ ਜਣਿਆਂ ਦੀ, ਉਦੋਂ ਆਮ ਆਦਮੀ ਪਾਰਟੀ, ਬੀਜੇਪੀ ਤੇ ਐਸਏਡੀ ਦੇ ਲੀਡਰਾਂ ਦੀ ਨੀਂਦ ਉੱਡ ਗਈ। ਉਹਦੇ ਨੇ ਸੁੱਤੇ ਨਹੀਂ ਹੋਣਗੇ, ਕਿਉਂਕਿ ਸਰਜੀਕਲ ਸਟ੍ਰਾਈਕ ਸੀ ਉਹ। ਆਏ ਪਾਰਟੀਆਂ ਤੇ ਤੇ ਜਿਵੇਂ ਮਿੱਗ ਨਹੀਂ ਉਤਰਦੇ ਹੁੰਦੇ ਹਵਾ 'ਚ, ਉਵੇਂ ਇਹ ਕੈਂਡੀਡੇਟਸ ਜਦੋਂ ਉਤਾਰੇ ਗਏ ਤੇ ਉਹ ਜਾਂ ਦਬਾਅ ਆਮ ਆਦਮੀ ਪਾਰਟੀ, ਬੀਜੇਪੀ ਤੇ ਐਸਏਡੀ ਦੇ ਲੀਡਰਸ ਤੇ ਦਿਲੋਂ ਦਿਮਾਗ ਤੇ ਬਣਿਆ, ਤੇ ਦਬਾਅ ਬਣਿਆ ਵੀ ਰਹਿਣਾ ਚਾਹੀਦਾ, ਕਿਉਂਕਿ ਸਾਰੇ ਕੈਂਡੀਡੇਟਸ ਤਜਰਬੇਕਾਰ ਨੇ, ਸਾਰੇ ਕੈਂਡੀਡੇਟਸ ਦਾ ਵਿਜ਼ਨ ਹੈਗਾ ਤੇ ਸਾਰੇ ਕੈਂਡੀਡੇਟਸ ਤੁਸੀਂ ਦੇਖੋਗੇ ਜਿੰਨੇ ਹੈਗੇ Congress ਪਾਰਟੀ ਦੇ, ਕਲੀਨ ਸਵੀਪ ਕਰਨਗੇ, ਜ਼ਮਾਨਤਾਂ ਜ਼ਬਤ ਕਰਾਉਣਗੇ ਦੂਜੀ ਪਾਰਟੀਆਂ ਦੀਆਂ, ਦੂਜੇ ਕੈਂਡੀਡੇਟਸ ਦੀਆਂ, ਕਿਉਂਕਿ they are loved by the people. ਉਹ ਇਹ ਕਹਿਣਗੇ ਜੀ ਤੁਸੀਂ ਉਹਨਾਂ ਦੇ ਆਪਦੇ ਕੰਸਟੀਚੁਐਂਸੀ ਚੋਂ ਖੜਾ ਕਰਦੇ, ਤੁਸੀਂ ਉਹਨਾਂ ਦੀ ਆਪਦੀ ਜਗ੍ਹਾ ਤੋਂ ਖੜਾ ਕਰਦੇ, ਗੜ੍ਹ ਤੋਂ ਖੜਾ ਕਰਦੇ ਉਹਨਾਂ ਨੂੰ। ਹੁਣ ਇਹ ਇਹਨਾਂ ਨੂੰ ਇਹ ਸਮਝ ਨਹੀਂ ਆਊਗਾ ਕਿ ਟਰੰਪ ਕਾਰਡ ਹੁੰਦਾ ਕੀ ਹੈ। ਟਰੰਪ ਕਾਰਡ ਨੂੰ ਤੁਸੀਂ ਕਿਤੇ ਵੀ ਵਰਤ ਸਕਦੇ ਹੋ, ਕਦੋਂ ਵੀ ਵਰਤ ਸਕਦੇ ਹੋ, ਤੁਹਾਨੂੰ ਜਿਤਾਉਂਦਾ ਉਹ। ਹੁਣ ਸਾਡੇ ਹੈਗੇ ਟਰੰਪ ਕਾਰਡ, ਇਹਨਾਂ ਦੇ ਕੈਂਡੀਡੇਟ ਤਾਂ ਆਪਦੀ ਕੰਸਟੀਚੁਐਂਸੀ 'ਚ ਨਹੀਂ ਜਿੱਤ ਸਕਦੇ, ਤਾਂ ਕਰਕੇ ਇਹਨਾਂ ਦੇ ਇਹ ਚੀਜ਼ ਸਮਝ ਆਊਗੀ ਨਹੀਂ। ਇਹ ਤਾਂ ਆਪਦੇ ਕੈਂਡੀਡੇਟ ਇਹਨਾਂ ਦੇ ਜੇ ਕੰਸਟੀਚੁਐਂਸੀ 'ਚ ਕੋਈ ਜਾਣਦਾ ਪਛਾਣਦਾ ਹੋਵੇ, ਕੋਈ ਕੰਮ ਕੀਤਾ ਹੋਵੇ, ਫਿਰ ਤਾਂ ਗੱਲ ਹੈਗੀ ਹੈ। ਸੋ ਜਿਹੜਾ ਆਪਦੀ ਨਹੀਂ ਜਿੱਤ ਸਕਦਾ, ਉਹ ਦੂਜੀ ਥਾਂ ਜਾ ਕੇ ਤਾਂ ਕੀ ਜਿੱਤੂਗਾ? ਤਾਂ ਕਰਕੇ ਇਹਨਾਂ ਨੂੰ ਇਹ ਚੀਜ਼ ਸਮਝ ਨਹੀਂ ਆਊਗੀ। ਦੂਜੀ ਗੱਲ ਇਹ ਹੈ, Congress ਪਾਰਟੀ ਹੈ ਸਮੁੰਦਰ, ਦੋ ਚਾਰ ਬਾਲਟੀਆਂ ਜੇ ਘਟ ਵੀ ਜਾਣਗੀਆਂ ਨਾ ਸਮੁੰਦਰ ਚੋਂ ਤੇ Congress ਪਾਰਟੀ ਨੂੰ ਤਾਂ ਫਰਕ ਨਹੀਂ ਪਊਗਾ। ਹੋ ਸਕਦਾ ਟੋਬੇ ਦਾ ਕੋਈ ਸਵਰ ਜੇ, ਹੋ ਸਕਦਾ ਛੱਪੜ ਦਾ ਕੋਈ ਸਵਰ ਜੇ, ਹੋ ਸਕਦਾ ਕਨਾਲ ਦਾ ਕੋਈ ਸਵਰ ਜੇ, ਲੇਕਿਨ Congress ਪਾਰਟੀ ਨੂੰ ਫਰਕ ਨਹੀਂ ਪਊ, ਕਿਉਂਕਿ ਅਸੀਂ ਲੀਡਰਾਂ ਦੇ ਬੇਸਿਸ ਤੇ ਨਹੀਂ ਚੱਲਦੇ, ਅਸੀਂ ਆਈਡੀਓਲੋਜੀ ਦੇ ਬੇਸਿਸ ਤੇ ਚੱਲਦੇ ਹਾਂ, ਵਰਕਰਸ ਦੇ ਬੇਸਿਸ ਤੇ ਚੱਲਦੇ ਹਾਂ। ਤੇ ਤਾਂ ਹੀ ਕਰਕੇ Congress ਪਾਰਟੀ ਨੇ ਇੰਨਾ ਕੁਛ ਕੀਤਾ, I I T, I I Ms, R T I, right to information, right to education and what not. ਦੂਜੀ ਗੱਲ ਇਹ ਹੈ ਕਿ ਜਿਹੜੇ ਜਿਵੇਂ ਦਲਵੀਰ ਗੋਲਡੀ ਜੀ ਦਾ ਉਦਾਹਰਨ ਲੈ ਲਓ, ਉਹਨਾਂ ਨੂੰ ਸਬਕ ਲੈ ਲੈਣਾ ਚਾਹੀਦਾ ਸੀਗਾ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਦੇਖ ਕੇ ਤੇ ਜਾਖੜ ਸਾਹਿਬ ਨੂੰ ਦੇਖ ਕੇ। ਕੈਪਟਨ ਅਮਰਿੰਦਰ ਸਿੰਘ ਜੀ ਜਿੰਨਾ ਟਾਈਮ Congress ਨਾਲ ਸੀਗੇ, ਮੁੱਖ ਮੰਤਰੀ ਬਣੇ ਠੀਕ ਹੈ, ਵੱਡੇ ਵੱਡੇ ਅਹੁਦੇ ਮਿਲੇ, ਪਾਵਰ ਹੰਡਾਈ।
ਜੀ,
ਜਦੋਂ ਬੀਜੇਪੀ 'ਚ ਗਏ, ਆਪ ਤਾਂ ਆਪਦੀ ਸੀਟ ਹਾਰੇ ਹੀ ਹਾਰੇ, ਜਿਹੜੀ ਪਾਰਟੀ 'ਚ ਗਏ ਸੀ ਉਹ ਵੀ ਦੋ ਸੀਟਾਂ ਤੇ ਸਿਮਟੀ ਨਾ ਜੀ, ਦੋ ਸੀਟਾਂ ਤੇ। ਜਾਖੜ ਸਾਹਿਬ ਜਾਖੜ ਸਾਹਿਬ ਵੀ ਐਮਐਲਏ ਹਾਰੇ, ਤੇ ਐਤਕੀ ਕੋਈ ਕੰਟੈਸਟ ਕਿਉਂ ਨਹੀਂ ਕਰ ਰਿਹਾ ਜੀ ਇਲੈਕਸ਼ਨ? ਕੋਈ ਨਹੀਂ, ਮਤਲਬ ਨਾ ਤਾਂ ਜਾਖੜ ਸਾਹਿਬ ਕੰਟੈਸਟ ਕਰ ਰਹੇ ਹੈ, ਨਾ ਕੈਪਟਨ ਸਾਹਿਬ ਕੰਟੈਸਟ ਕਰ ਰਹੇ ਹੈ। ਤੇ ਇਹ ਤਾਂ ਨਹੀਂ ਕੰਟੈਸਟ ਕਰ ਰਹੇ ਕਿਉਂਕਿ ਪਤਾ ਹੈ ਵੀ ਸਾਡੇ ਕੈਂਡੀਡੇਟਸ ਨੂੰ ਪਿੰਡਾਂ 'ਚ ਤਾਂ ਵੜਨ ਦੇ ਨਹੀਂ ਰਹੇ। ਸਾਡੇ ਕੈਂਡੀਡੇਟਸ ਦੇ ਖਿਲਾਫ ਤਾਂ ਪਿੰਡਾਂ ਦੇ ਲੋਕਾਂ ਨੇ, ਕਿਸਾਨਾਂ ਨੇ ਨਾਕੇ ਲਾ ਰੱਖੇ ਐ। ਜਿਵੇਂ ਅਸੀਂ ਕਿਸਾਨਾਂ ਲਈ ਨਾਕੇ ਲਾਉਂਦੇ ਸੀਗੇ, ਬੈਰੀਕੇਡਿੰਗ ਕਰਦੇ ਸੀਗੇ, ਪੁਲਿਸ ਡਿਪਲੋਇਮੈਂਟ ਕਰਦੇ ਸੀ, ਆਇਰਨ ਸਪਾਈਕਸ ਵਿਛਾਉਂਦੇ ਸੀਗੇ, ਕਿਸਾਨ ਕਹਿੰਦੇ ਹੁਣ ਤੁਸੀਂ ਆ ਜਾਓ ਫਿਰ। ਜਦੋਂ ਸਾਨੂੰ ਰੋਕਦੇ ਸੀਗੇ ਸਾਡੀ ਕੈਪੀਟਲ, ਸਾਡੀ ਰਾਜਧਾਨੀ ਜਾਣ ਤੋਂ, ਹੁਣ ਅਸੀਂ ਤੁਹਾਨੂੰ ਨਹੀਂ ਅਸੀਂ ਵੜਨ ਦਿੰਦੇ ਫਿਰ। ਸੋ
ਤੁਸੀਂ ਕਹਿ ਰਹੇ ਹੋ ਕਿ ਇੱਕ ਤੁਸੀਂ ਟਰੰਪ ਕਾਰਡ ਖੇਡ ਰਿਹਾ। ਜੇਕਰ ਟਰੰਪ ਕਾਰਡ ਦੀ ਗੱਲ ਕੀਤੀ ਜਾਵੇ, ਭੁਲੱਥ ਤੋਂ ਲੈ ਕੇ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਦੇ ਵਿੱਚ ਐਂਟਰੀ ਕਰਾਈ ਜਾ ਰਹੀ ਹੈ, ਗਿੱਦੜਬਾਹਾ ਤੋਂ ਲੈ ਕੇ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਦੀ ਐਂਟਰੀ ਹੋ ਰਹੀ ਹੈ, ਪਟਿਆਲਾ ਦੇ ਵਿੱਚ Congress ਨੂੰ ਉਮੀਦਵਾਰ ਨਹੀਂ ਲੱਭ ਰਿਹਾ, ਧਰਮਵੀਰ ਗਾਂਧੀ ਦੇ ਉੱਤੇ ਕਿਤੇ ਨਾ ਕਿਤੇ ਬਾਗਡੋਰ ਸੁੱਟੀ ਗਈ ਹੈ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਇਹ ਕਿਹੜਾ ਟਰੰਪ ਕਾਰਡ ਹੈ?
ਦੇਖੋ, ਇਹ ਸਾਰੇ ਟਰੰਪ ਕਾਰਡਸ ਹੈ, ਇਹ ਸਾਰੇ ਜਿੱਤਣ ਵਾਲੇ ਕੈਂਡੀਡੇਟਸ ਹੈ, ਸਾਰੇ ਹੈਵੀ ਵੇਟਸ ਹੈ, ਇਹ ਮਿਗ ਨੇ ਜਿਹੜੇ ਅਸੀਂ ਉਤਾਰੇ ਹੈ, ਮਿਗ। ਤੇ ਦੂਜੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਸਾਨੂੰ ਸਵਾਲ ਕਰੂ, ਪੰਜ ਫਾਰਮਰ ਮੰਤਰੀ, ਪੰਜ ਤਿੰਨ ਐਮ ਐਲ ਏ, ਤਿੰਨ ਤਿਤਲੀਆਂ, ਮਾਨ ਸਾਹਿਬ ਦਾ ਫੇਵਰੇਟ ਵਰਡ, ਇੱਕ ਐਕਟਰ। ਤੇ ਮਾਨ ਸਾਹਿਬ ਮੈਂ ਪੁੱਛੂੰਗਾ, ਉਦੋਂ ਗੁਰਦਾਸਪੁਰ ਜਾ ਕੇ ਕਹਿੰਦੇ ਸੀ ਮੈਂ ਨਹੀਂ ਯਾਰ ਤੁਹਾਨੂੰ, ਮੈਨੂੰ ਨਾ ਤੁਸੀਂ ਯਾਰ ਬੁਲਾਓ, ਲੋਕਾਂ ਨਾਲ ਨਾਰਾਜ਼ਗੀ ਜ਼ਾਹਿਰ ਕਰ ਰਹੇ ਸੀ ਵੀ ਤੁਸੀਂ ਕਿਉਂ ਐਕਟਰ ਨੂੰ ਭੇਜਤਾ ਪਾਰਲੀਮੈਂਟ, ਸਨੀ ਦਿਓਲ ਜੀ ਨੇ ਤਾਂ ਟਾਈਮ ਹੀ ਨਹੀਂ ਦਿੱਤਾ। ਗੱਲ ਠੀਕ ਹੈ, ਨਾ ਤਾਂ ਸਨੀ ਦਿਓਲ ਜੀ ਦਿਖੇ ਪੰਜਾਬ 'ਚ, ਨਾ ਉਹਨਾਂ ਦਾ ਨਲਕਾ ਦਿਖਿਆ ਤੇ ਨਾ ਹੀ ਹੁਣ ਬੀਜੇਪੀ ਦਿਖੂਗੀ। ਲੇਕਿਨ ਜਦੋਂ ਮਾਨ ਸਾਹਿਬ ਇਹ ਸਟੈਂਡ ਲੈ ਰਹੇ ਹੈ ਤੇ ਫਿਰ ਆਪ ਇੱਕ ਐਕਟਰ ਨੂੰ ਟਿਕਟ ਦੇ ਰਹੇ ਹੋ ਤੁਸੀਂ, ਤੁਹਾਡਾ ਸਟੈਂਡ ਨਹੀਂ ਨਾ ਫਿਰ ਰਿਹਾ, ਦੋਹਰੇ ਮਾਪਦੰਡ ਹੋ ਗਏ ਨਾ ਇਹ ਤਾਂ। ਤੀਜੀ ਗੱਲ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਜਿੰਨੇ ਸਰਵੇਜ਼ ਹੈ, ਜਿੰਨੇ ਪੋਲਸ ਹੈ, ਸਾਰੇ ਇਹਨਾਂ ਨੂੰ ਤੀਜੇ ਚੌਥੇ ਤੀਜੇ ਚੌਥੇ ਤੇ ਰੱਖ ਰਹੇ, ਕਿਉਂਕਿ ਸਭ ਨੂੰ ਪਤਾ ਹੈ ਕਿ ਐਸਏਡੀ ਹੈ ਇੱਕ ਡੁੱਬਦਾ ਜਹਾਜ਼, ਬੀਜੇਪੀ ਨੇ ਹੱਥ ਮਿਲਾਇਆ ਇਹਨਾਂ ਨਾਲ। ਤੇ ਕਹਿਣਗੇ ਅਸੀਂ ਖੇਤਰੀ ਪਾਰਟੀ ਹੈ ਜੀ। ਤੁਸੀਂ ਖੇਤਰੀ ਕਿਹੜੇ ਹਿਸਾਬ ਨਾਲ ਰਹਿ ਗਏ ਜਦੋਂ ਬੀਜੇਪੀ ਦੇ ਨਾਲ ਤੁਸੀਂ ਭਾਈਵਾਲ ਰਹਿ ਗਏ ਦਸ ਸਾਲ, ਦਸ ਸਾਲ ਤੁਸੀਂ ਸੱਤਾ ਹੰਡਾਈ, ਸੈਂਟਰ ਦੇ ਨਾਲ ਤੁਸੀਂ ਆਪਣਾ ਸੈਂਟਰ ਸਰਕਾਰ ਦੇ ਨਾਲ ਹੱਥ ਮਿਲਾ ਕੇ ਰੱਖਿਆ, ਮੋਢੇ ਨਾਲ ਮੋਢਾ ਲਾ ਕੇ ਰੱਖਿਆ, ਖੇਤੀ ਕਾਨੂੰਨ ਵਾਲੇ ਉਹਦੇ ਹੱਕ 'ਚ ਵੀਡੀਓਜ਼ ਬਣਾਈਆਂ। ਸੋ ਖੇਤਰੀ ਪਾਰਟੀ ਤੁਸੀਂ ਆਪਦੇ ਆਪ ਨੂੰ ਕਿਹੜੇ ਹਿਸਾਬ ਨਾਲ ਕਹਿ ਲਓਗੇ? ਫਿਰ ਤੁਸੀਂ ਬੀਐਸਪੀ ਨਾਲ ਹੱਥ ਮਿਲਾਇਆ, ਫਿਰ ਤੁਹਾਨੂੰ ਪਹਿਲਾਂ ਬੀਜੇਪੀ ਨੇ ਛੱਡਿਆ, ਫਿਰ ਬੀਐਸਪੀ ਨੇ ਛੱਡਿਆ। ਸੋ ਹਾਲਾਤ ਇਹ ਹੈ ਸ਼੍ਰੋਮਣੀ ਅਕਾਲੀ ਦਲ ਦੇ। ਵਿਵੇਕ ਓਬਰੋਏ ਦਾ ਤਾਂ ਬਾਲੀਵੁੱਡ 'ਚ ਕਮਬੈਕ ਹੋ ਸਕਦਾ ਹੈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਦੀ ਰਾਜਨੀਤੀ 'ਚ ਕਮਬੈਕ ਨਹੀਂ ਹੋਊਗਾ। ਜਿੱਥੋਂ ਤੱਕ ਗੱਲ ਹੈ ਬੀਜੇਪੀ ਦੀ, ਇਹ ਡਬਲ ਇੰਜਨ ਵਾਲੀ ਟ੍ਰੇਨ, ਡਬਲ ਇੰਜਨ ਵਾਲੀ ਟ੍ਰੇਨ ਕਹਿੰਦੇ ਆ। ਇਹਨਾਂ ਨੂੰ ਸਾਰੇ ਕਿੰਨੇ ਲੀਡਰ ਇੰਪੋਰਟ ਕਰਨੇ ਪੈ ਗਏ, ਕੋਈ ਅਮਰੀਕਾ ਤੋਂ ਇੰਪੋਰਟ ਕਰਨਾ ਪੈ ਗਿਆ, ਕੋਈ ਦਿੱਲੀ ਤੋਂ ਇੰਪੋਰਟ ਕਰਨਾ ਪੈ ਗਿਆ, ਕੋਈ ਦੂਜੀ ਪਾਰਟੀ ਚੋਂ ਇੰਪੋਰਟ ਕਰਨਾ ਪੈ ਗਿਆ। ਪ੍ਰਧਾਨ ਇਹਨਾਂ ਦੇ former Congress, candidates former Congress, ਕੁਝ ਬੁਲਾਰੇ ਫਾਰਮਰ Congress, ਕੁਝ office bearer former Congress. B J P ਆਪਦਾ ਨਾਮ ਬਦਲ ਕੇ ਫਾਰਮਰ Congress ਹੀ ਧਰ ਲੇ, ਕਿਉਂਕਿ ਕੰਪੀਟੈਂਟ ਲੀਡਰਸ ਹੈ ਹੀ ਨਹੀਂ, ਬੈਂਕਰਪਸੀ ਹੈ ਉਹਨਾਂ ਦੇ ਕੈਂਡੀਡੇਟਸ ਦੀ ਪਾਰਟੀ ਦੇ ਵਿੱਚ। ਤੇ ਇਹ ਪਾਰਟੀਆਂ ਦੇ ਵਿੱਚ ਵਰਕਰਸ ਦਾ ਰੋਸ ਹੈ ਆਪ ਚ, ਬੀਜੇਪੀ ਕੀ ਹੈ, ਉਹ ਕਹਿੰਦੇ ਅਸੀਂ ਤਾਂ ਦਰੀਆਂ ਵਿਛਾਉਂਦੇ ਆਏ ਆ ਪਾਰਟੀਆਂ ਲਈ, ਅਸੀਂ ਤਾਂ ਖੂਨ ਆਪਦਾ ਦਿੱਤਾ ਹੈ ਪਾਰਟੀ ਨੂੰ, ਪਸੀਨਾ ਦਿੱਤਾ ਆਪਦਾ ਪਾਰਟੀ ਨੂੰ, ਕਿੰਨਾ ਟਾਈਮ ਮਿਹਨਤ ਕੀਤੀ ਹੈ, ਇੱਥੋਂ ਤੱਕ ਕਿ ਮਤਲਬ ਅਸੀਂ ਕੋਈ ਕਮੀ ਪੇਸ਼ੀ ਨਹੀਂ ਛੱਡੀ। ਉਹਦੇ ਬਾਵਜੂਦ ਜਦੋਂ ਟਿਕਟਾਂ ਦੇਣ ਦੀ ਵਾਰੀ ਆਈ, ਜਿਨ੍ਹਾਂ ਨੂੰ ਤੁਸੀਂ ਪਹਿਲਾਂ ਟਿਕਟਾਂ ਦਿੱਤੀਆਂ ਸੀ ਉਹਨਾਂ ਨੂੰ ਫੇਰ ਦਿੱਤੀਆਂ। ਅੱਠ ਜਾਣੇ ਆਲਰੇਡੀ ਜਿੰਨਾ ਜਿਹੜੇ ਮਤਲਬ ਟਿਕਟ ਲੈ ਕੇ ਪਾਵਰ ਹੰਢਾਈ ਬੈਠੇ ਐ, ਪਾਵਰ ਦਾ ਸਵਾਦ ਚੱਕੀ ਬੈਠੇ ਐ, ਉਹਨਾਂ ਨੂੰ ਤਾਂ ਤੁਸੀਂ ਦੂਜੇ ਵਾਰੀ ਰਿਵਾਰਡ ਕਰ ਰਹੇ ਹੋ। ਜਿਨ੍ਹਾਂ ਨੇ ਪਾਰਟੀ ਲਈ ਇੰਨਾ ਕੁਝ ਕੀਤਾ ਉਹਨਾਂ ਨੂੰ ਸਾਰਿਆਂ ਨੂੰ ਇਗਨੋਰ ਕਰਤਾ। ਇੱਥੋਂ ਕੀ ਪਤਾ ਲੱਗਦਾ ਕਿ ਇਹ ਵਰਕਰ ਬੇਸਡ ਪਾਰਟੀ ਨਹੀਂ ਹੈ, ਇਹ ਸਿਰਫ ਔਰ ਸਿਰਫ ਆਪਦਾ ਦੇਖਦੀ ਹੈ, ਆਪਦੀ ਪਾਰਟੀ ਦਾ ਇੰਟਰਸਟ ਦੇਖਦੀ ਹੈ। ਲੇਕਿਨ ਫਾਇਦਾ ਫਿਰ ਵੀ ਕੋਈ ਨਹੀਂ ਹੋਣਾ, ਚਾਹੇ ਫਾਰਮਰ ਮੰਤਰੀ ਤਾਰ ਲਓ, ਚਾਹੇ ਮੰਤਰੀ ਤਾਰ ਲਓ, ਚਾਹੇ ਐਮਐਲਏ ਤਾਰ ਲਓ, ਕਿਉਂਕਿ ਲੋਕ ਜਿਹੜੇ ਹੈ ਨਾ ਜੀ, ਲੋਕ ਦੇਖਦੇ ਆ। ਉਦੋਂ ਟੈਸਟ ਐਂਡ ਟਰਾਈ ਕਰਨਾ ਸੀਗਾ, ਬਾਨਵੇਂ ਸੀਟਾਂ ਜਿਤਾਤੀਆਂ, ਹੁਣ ਡਨ ਐਂਡ ਡਸਟ ਕਰਨਗੇ ਇਹਨਾਂ ਨੂੰ। ਆਪਦਾ ਗੜ੍ਹ ਹਾਰੇ ਕਿ ਨਹੀਂ ਹਾਰੇ? ਸੰਗਰੂਰ ਮਾਨ ਸਾਹਿਬ ਦਾ ਗੜ੍ਹ, ਮੁੱਖ ਮੰਤਰੀ ਸਾਹਿਬ ਦਾ, ਬਾਨਵੇਂ ਸੀਟਾਂ ਜਿੱਤਣ ਦੇ ਬਾਵਜੂਦ ਜ਼ੀਰੋ ਹੋ ਗਏ। ਸੰਗਰੂਰ ਕਿਉਂ ਹਾਰੇ? ਕਿਉਂਕਿ ਲੋਕਾਂ ਨੇ ਦੇਖਿਆ ਨਾ ਤਾਂ ਚਾਰ ਮਹੀਨਿਆਂ 'ਚ ਨਸ਼ਾ ਖਤਮ ਹੋਇਆ, ਨਾ ਇੱਕ ਹਜ਼ਾਰ ਮਹਿਲਾਵਾਂ ਨੂੰ ਮਿਲਿਆ, ਨਾ ਚੌਵੀ ਘੰਟੇ 'ਚ ਬੇਅਦਬੀ ਮਾਮਲੇ 'ਚ ਇਨਸਾਫ ਹੋਇਆ, ਨਾ ਹੀ ਜਿਹੜੇ ਇਹਨਾਂ ਨੇ ਕਿਹਾ ਸੀਗਾ, ਇਹਨਾਂ ਕਹਿੰਦੇ ਦਲਿਤ ਡੈਪੂਟੀ ਸੀਐਮ ਬਣਾਵਾਂਗੇ, ਨਾ ਇਹਨਾਂ ਤੋਂ ਉਹ ਡਿਲੀਵਰ ਹੋਇਆ, ਵਿਕਾਸ ਕਰਾਂਗੇ, ਆਹ ਕਰਾਂਗੇ, ਕੁਝ ਨਹੀਂ ਦਿੱਤਾ ਗਿਆ ਆਮ ਆਦਮੀ ਪਾਰਟੀ ਤੋਂ। ਸੋ ਦੇਅਰਫੋਰ ਰਾਜਸਥਾਨ ਵੀ ਬੜੀ ਕੋਸ਼ਿਸ਼ ਕੀਤੀ, ਲੋਕਾਂ ਨੇ ਜ਼ੀਰੋ ਕਰਤਾ। ਛੱਤੀਸਗੜ੍ਹ ਕੋਸ਼ਿਸ਼ ਕੀਤੀ, ਲੋਕਾਂ ਨੇ ਜ਼ੀਰੋ ਕਰਤਾ। ਐਮਪੀ ਕੋਸ਼ਿਸ਼ ਕੀਤੀ, ਲੋਕਾਂ ਨੇ ਜ਼ੀਰੋ ਕਰਤਾ। ਹੁਣ ਪੰਜਾਬ 'ਚ ਕੋਸ਼ਿਸ਼ ਕਰ ਰਹੇ, ਲੋਕ ਜ਼ੀਰੋ ਕਰਨਗੇ।
ਅਰਸ਼ ਜੀ, ਸਭ ਤੋਂ ਵੱਡਾ ਸਵਾਲ ਇਹ ਖੜਾ ਹੋ ਜਾਂਦਾ ਹੈ, ਭਾਵੇਂ ਵਿਰੋਧੀਆਂ ਦੀ ਗੱਲ ਕੀਤੀ ਜਾਵੇ, ਭਾਵੇਂ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਜਾਂ ਉਹਨਾਂ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਜਿਹੜੀ ਪੰਜਾਬ ਦੀ ਰਾਜਨੀਤੀ ਨੂੰ ਲੰਮੇ ਸਮੇਂ ਤੋਂ ਲਿਖਦੇ ਆਏ ਨੇ, ਵੇਖਦੇ ਆਏ ਨੇ, ਵੱਡੇ ਪੱਤਰਕਾਰ ਲਹਿਜੇ ਨੇ, ਉਹਨਾਂ ਦੇ ਵੱਲੋਂ Congress ਨੂੰ ਅੱਜ ਡੁੱਬਦਾ ਜਹਾਜ਼ ਕਿਹਾ ਜਾ ਰਿਹਾ ਤੇ ਕਾਂਗਰਸੀ ਲੀਡਰ ਜਿਹੜੇ ਛੱਡ ਕੇ ਜਾ ਰਹੇ ਨੇ Congress ਨੂੰ, ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਡੁੱਬਦੇ ਜਹਾਜ਼ ਦੇ ਵਿੱਚ ਕੋਈ ਵੀ ਸਵਾਰ ਨਹੀਂ ਹੁੰਦਾ।
ਦੇਖੋ, ਗੱਲ ਇਹ ਹੈ ਕਿ Congress ਪਾਰਟੀ ਉਹ ਦਰਖਤ ਹੈ ਜਿਹੜਾ ਕੱਲ ਵੀ ਹਰਿਆ ਭਰਿਆ ਸੀਗਾ ਤੇ ਅੱਗੇ ਵੀ ਹਰਿਆ ਭਰਿਆ ਰਹੂਗਾ, ਚੜ੍ਹਦੀ ਕਲਾ 'ਚ ਰਹੂਗਾ। ਤੁਹਾਨੂੰ ਮੈਂ ਉਦਾਹਰਨ ਦਿੱਤਾ ਕੈਪਟਨ ਸਾਹਿਬ ਦਾ। ਜਦੋਂ ਦਰਖਤ ਤੋਂ ਟਾਹਣੀ ਟੁੱਟਦੀ ਹੈ ਨਾ ਜੀ, ਦਰਖਤ ਤਾਂ ਉੱਥੇ ਦਾ ਉੱਥੇ ਖੜਾ ਰਹਿੰਦਾ, ਨਵੀਂ ਟਾਹਣੀ, ਤਕੜੀ ਟਾਹਣੀ ਉੱਥੇ ਆ ਜਾਂਦੀ, ਉਹਦੀ ਜਗ੍ਹਾ ਲੈ ਲੈਂਦੀ ਹੈ ਟੁੱਟੀ ਹੋਈ ਦੀ। ਉਹ ਟੁੱਟੀ ਹੋਈ ਟਾਹਣੀ ਸੁੱਕ ਕੇ ਖਤਮ ਹੋ ਜਾਂਦੀ ਹੈ, ਅਸਤਿਤਵ ਆਪਦਾ ਗਵਾ ਬਹਿੰਦੀ ਹੈ। ਕੈਪਟਨ ਸਾਹਿਬ ਕੀ ਅੱਜ ਹੈਗੇ ਨੇ? ਐਮਐਲਏ ਵੀ ਹੈਗੇ ਆ। ਜਾਖੜ ਸਾਹਿਬ ਕੀ ਅੱਜ ਐਮਐਲਏ ਵੀ ਹੈਗੇ ਆ? ਸੋ ਜਦੋਂ ਚੱਬੇਵਾਲ ਸਾਹਿਬ ਵਰਗੇ ਲੀਡਰ ਜਾਂਦੇ ਆ, ਮੈਂ ਪੁੱਛੂੰਗਾ ਓਵਰਨਾਈਟ ਆਈਡੀਓਲੋਜੀ ਕਿਵੇਂ ਬਦਲ ਲੈਂਦੇ ਹੋ ਤੁਸੀਂ? ਇੱਕ ਪਾਸੇ ਤਾਂ ਤੁਸੀਂ ਕਰਜ਼ੇ ਦੀ ਪੰਡ ਚੱਕੀ ਫਿਰਦੇ ਸੀ ਵਿਧਾਨ ਸਭਾ 'ਚ, ਲੋਹੇ ਦੀ ਚੇਨ ਤੁਸੀਂ ਗਲ 'ਚ ਪਾਈ ਹੋਈ ਸੀਗੀ, ਉਹ ਸਾਰੇ ਦਾਗ ਧੁਲ ਗਏ, ਉਹ ਸਾਰੇ ਇਲਜ਼ਾਮ, ਜ਼ਿਆਦਾ ਕਹੋ ਵੀ ਮੇਰੇ ਇਲਜ਼ਾਮ ਗਲਤ ਸੀਗੇ ਜੀ, ਆਪਦੇ ਆਪ ਨੂੰ ਝੂਠਾ ਦੱਸੋ, ਜਾਂ ਕਹੋ ਵੀ ਪਾਰਟੀ ਆਪਣਾ ਜ਼ਿਆਦਾ ਪਾਰਟੀ ਨੇ ਹੋ ਸਕਦਾ ਵੀ ਇੰਨੇ ਘੱਟ ਦਿਨਾਂ 'ਚ ਹੀ ਸ਼ਾਇਦ ਕਰਜ਼ਾ ਪੂਰਾ ਕਰਤਾ ਹੋਵੇ। ਮਤਲਬ ਕਿ ਇਹ ਕਹਿਣਾ ਚਾਹ ਰਹੇ ਚੱਬੇਵਾਲ ਸਾਹਿਬ, ਉਹ ਤਾਂ ਕਰਜ਼ੇ ਤੇ ਕਰਜ਼ਾ ਹੋਰ ਚੱਕੀ ਜਾਂਦੇ ਆ, ਹਾਲ ਹੀ 'ਚ ਹੋਰ ਚੱਕ ਲਿਆ ਉਹਨਾਂ ਨੇ, ਤੇ ਤੁਸੀਂ ਫੇਰ ਵੀ ਉਹ ਪਾਰਟੀ ਜਾ ਰਹੇ ਹੋ। ਇੱਕ ਜਾਂ ਤਾਂ ਦੇਖੋ ਇੱਕ ਸਟੈਂਡ ਹੋਣਾ ਚਾਹੀਦਾ, ਇੱਕ ਅਸੂਲ ਤਾਂ ਹੋਵੇ ਨਾ ਵੀ ਤੁਸੀਂ ਜੇ ਅੱਜ ਆਲੋਚਨਾ ਕਰ ਰਹੇ ਹੋ ਪਾਰਟੀ ਦੇ ਖਿਲਾਫ, ਤੁਸੀਂ ਇੱਕ ਬਿਆਨ ਦੇ ਰਹੇ ਹੋ ਤੇ ਤੁਸੀਂ ਕਹਿ ਰਹੇ ਹੋ ਵੀ ਯਾਰ ਇਹਨਾਂ ਕਰਕੇ ਕਰਜ਼ਾ, ਜੋ ਕਿ ਫੈਕਟ ਹੈ, ਸਭ ਤੋਂ ਵੱਧ ਕਰਜ਼ਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ। ਇੰਨਾ ਕਰਜ਼ਾ ਹੋਰ ਕਿਸੇ ਪਾਰਟੀ ਨੇ ਅੱਜ ਤੱਕ ਪੰਜਾਬ 'ਚ ਨਹੀਂ ਚੱਕਿਆ ਸੀ ਇੰਨੇ ਘੱਟ ਟਾਈਮ 'ਚ। ਤੇ ਇਹੀ ਪੇਸ ਤੇ ਚੱਲੀ ਗਏ ਤੇ Guinness Book of World Record 'ਚ ਰਿਕਾਰਡ ਦਰਜ ਕਰਾ ਸਕਦੇ ਆ ਇਹ। ਗੱਲ ਇਹ ਹੈ ਕਿ ਤੁਸੀਂ ਜਦੋਂ ਆਲੋਚਨਾ ਕਰਤੀ, ਫਿਰ ਉਹ ਤੁਸੀਂ ਸਟੈਂਡ ਬਾਈ it. ਉਹ ਹੁਣ ਐ ਤਾਂ ਹੈ ਨਹੀਂ ਵੀ ਕਰਜ਼ਾ ਸਾਰੇ ਚੱਕਤਾ ਉਹਨਾਂ ਨੇ, ਮੋੜਤਾ ਜਿਹੜਾ ਚੱਕਿਆ ਸੀਗਾ, ਉਹ ਅੱਜ ਵੀ ਉੱਥੇ ਹੀ ਖੜਾ, ਸਮਾਂ ਦੀ ਹੋਰ ਲੈ ਰਹੇ ਹੈ। ਫਿਰ ਜਦ ਤੁਸੀਂ ਲਾਅ ਐਂਡ ਆਰਡਰ ਕਰਕੇ ਲੋਹੇ ਦੀ ਚੇਨ ਗਲ ਚ ਪਾਈ ਸੀਗੀ, ਲਾਅ ਐਂਡ ਆਰਡਰ ਸਿਚੁਏਸ਼ਨ ਅੱਜ ਵੀ ਡਿਟੀਰੀਓਰੇਟਡ ਹੈ। ਨਸ਼ੇ ਕਰਕੇ ਸਭ ਤੋਂ ਵੱਧ ਮੌਤਾਂ ਪੰਜਾਬ 'ਚ ਹੋ ਰਹੀਆਂ। ਤੇ ਪੰਜਾਬ 'ਚ ਕਿਹੜੇ ਕਿਹੜੇ ਇਨਸੀਡੈਂਟ ਨਹੀਂ ਹੋਏ? ਪਟਿਆਲਾ ਕਲੈਸ਼ ਹੋਇਆ, ਆਈਈਡੀ ਬੰਬ ਮਿਲੇ, ਇੰਟੈਲੀਜੈਂਸ ਹੈੱਡਕੁਆਰਟਰਸ ਤੇ ਆਰਪੀਜੀ ਫਾਇਰ ਹੋਇਆ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਅਜਨਾਲਾ ਕਾਂਡ ਹੋਇਆ, ਕਿੰਨੇ ਇਸ਼ੂਜ਼ ਹੋਏ ਲਾਅ ਐਂਡ ਆਰਡਰ ਦੇ, ਡਰੱਗਸ ਇਸ਼ੂਜ਼ ਹੈ, ਲੁੱਟ ਖੋਹ ਦੇ ਇਸ਼ੂਜ਼ ਹੈ, ਕਤਲਾਂ ਦੇ ਇਸ਼ੂਜ਼ ਹੈ, ਬਹੁਤ ਸਾਰਾ ਆਪਾਂ ਦੇਖਿਆ। ਜੇਲ੍ਹਾਂ 'ਚ ਕਿੰਨੇ ਇਸ਼ੂਜ਼ ਦੇਖ ਰਹੇ ਹਾਂ ਆਪਾਂ, ਕੋਈ ਇੰਟਰਵਿਊ ਦਾ ਇਸ਼ੂ, ਕੋਈ ਨਸ਼ੇ ਦਾ ਇਸ਼ੂ, ਕੁਝ ਹੋਰ ਹੈ। ਸੋ ਉਹਦੇ ਬਾਵਜੂਦ ਜੇ ਤੁਸੀਂ ਓਵਰਨਾਈਟ ਆਈਡੀਓਲੋਜੀ ਬਦਲਦੇ ਹੋ ਤਾਂ ਲੋਕ ਲਾਲ ਡਾਇਰੀ 'ਚ ਲਾਲ ਪੈਨ ਦੇ ਨਾਲ ਤੁਹਾਡਾ ਨਾਂ ਲਿਖ ਲੈਂਦੇ ਆ ਵੀ ਇਹ ਬੰਦੇ ਦੀ ਤਾਂ ਜ਼ਮਾਨਤ ਅਸੀਂ ਜ਼ਬਤ ਕਰਾਉਣੀ ਕਰਾਉਣੀ ਹੈ।
ਇਹ ਉਹੀ ਲਾਲ ਡਾਇਰੀ ਹੈ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਕੋਲ ਸੀ।
ਨਹੀਂ, ਉਹ ਸੁਖਬੀਰ ਸਿੰਘ ਬਾਦਲ ਸਾਹਿਬ ਵਾਲੀ ਡਾਇਰੀ ਤਾਂ ਮੈਨੂੰ ਲੱਗਦਾ ਗੁੰਮ ਗੰਮ ਗਈ, ਲੋਕਾਂ ਨੇ ਗਵਾ ਗਮੂ ਦਿੱਤੀ ਜੀ, ਕਿਉਂਕਿ ਸੁਖਬੀਰ ਬਾਦਲ ਸਾਹਿਬ ਦੀ ਜਿਹੜੀ ਪਾਰਟੀ ਹੈ ਹੁਣ ਉਹ ਢਾਈ ਸੀਟਾਂ ਤੇ ਆ ਗਈ ਹੈ। ਉਹ ਢਾਈ ਸੀਟਾਂ ਤੇ ਕਿਉਂ ਆਈ ਹੈ? ਕਿਉਂਕਿ ਉਹ ਜਿਹੜੀ ਲਾਲ ਡਾਇਰੀ ਸੀ ਉਹ ਲੋਕਾਂ ਲਈ ਨਹੀਂ ਸੀ, ਉਹ ਤੁਹਾਡੇ ਆਪਦੇ ਲਈ ਸੀਗੀ। ਜਿਹੜੀ ਜਿਹੜੀ ਲੋਕਾਂ ਦੀ ਲਾਲ ਡਾਇਰੀ ਹੈ ਉਹ ਸਾਡੇ ਲੋਕਤੰਤਰ ਲਈ ਹੈ, ਸਾਡੇ ਸੂਬੇ ਦੀ ਬਿਹਤਰੀ ਤੇ ਵੈਲਫੇਅਰ ਲਈ ਹੈ, ਜੋ ਲੋਕਾਂ ਦੀ ਲਾਈ ਹੋਈ, ਸਾਡੀ ਨਹੀਂ ਲਾਈ ਹੋਈ। ਉਹ ਲਾਲ ਡਾਇਰੀ ਤੇ ਲੋਕਾਂ ਨੇ ਸਟੈਂਪ ਲਾਉਣੀ ਹੈ ਹੁਣ ਵੀ ਅਸੀਂ ਭਾਈ ਜਿਹੜੇ ਸਾਨੂੰ ਵਾਅਦੇ ਕਰਕੇ ਸਟੈਂਡ ਲੈ ਲੈ ਕੇ ਚੀਜ਼ਾਂ ਕਹਿੰਦੇ ਸੀਗੇ, ਸਾਰੇ ਗੱਲਾਂ ਤੋਂ ਮੁੱਕਰੇ। ਤਾਂ ਹੀ ਕਰਕੇ ਪੰਜ ਪੰਜ ਛੇ ਛੇ ਕੈਂਡੀਡੇਟਸ ਤੁਸੀਂ ਦੇਖਿਆ ਬੀਜੇਪੀ ਦੇ ਪਿੰਡਾਂ 'ਚ ਵੜਨ ਨਹੀਂ ਦਿੱਤੇ ਜਾ ਰਹੇ। ਦੂਜਾ ਇਹ ਹੈ ਕਿ ਜਦੋਂ ਦਲਵੀਰ ਗੋਲਡੀ ਜੀ ਜਾਂਦੇ ਉੱਥੇ, ਇਹੀ ਦਲਵੀਰ ਗੋਲਡੀ ਜੀ ਨੇ ਮਾਨ ਸਾਹਿਬ ਨੂੰ ਓਪਨ ਡਿਬੇਟ ਲਈ ਚੈਲੰਜ ਕੀਤਾ ਸੀਗਾ। ਇਹੀ ਦਲਵੀਰ ਗੋਲਡੀ ਜੀ ਨੇ ਕਿਹਾ ਸੀਗਾ ਕਿ ਤੁਹਾਡੇ ਤੋਂ ਆਪਣਾ ਜਿਹੜੇ ਤੁਸੀਂ ਵਾਅਦੇ ਕਹੇ ਸੀਗੇ ਤੁਹਾਡੇ ਤੋਂ ਡਿਲੀਵਰ ਨਹੀਂ ਹੋਇਆ, ਸਵਾਲ ਚੱਕੇ ਸੀਗੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਤੇ ਬਹੁਤ ਵੱਡੇ ਵੱਡੇ, ਰੋਜ਼ਗਾਰ ਨੂੰ ਲੈ ਕੇ, ਲਾਅ ਐਂਡ ਆਰਡਰ ਨੂੰ ਲੈ ਕੇ, ਹੋਰ ਚੀਜ਼ਾਂ ਨੂੰ ਲੈ ਕੇ। ਅੱਜ ਉਹ ਸਾਰੇ ਸਵਾਲ ਜਿਹੜੇ ਖਤਮ ਹੋ ਗਏ, ਅੱਜ ਉਹ ਸਾਰੇ ਸਟੈਂਡ ਤੁਹਾਡੇ ਸਾਰੇ ਮਤਲਬ ਚੇਂਜ ਹੋ ਗਏ, ਬਦਲਤੇ, ਤੁਸੀਂ ਤਿੰਨ ਸੌ ਸੱਠ ਡਿਗਰੀ ਦਾ ਯੂ ਟਰਨ ਮਾਰ ਲਿਆ। ਸੋ ਗੱਲ ਇਹ ਹੈ ਜੀ ਕਿ ਜਦੋਂ ਤੁਸੀਂ ਡਿਫੈਕਸ਼ਨ ਕਰਦੇ ਹੋ, ਹੁਣ ਤੁਹਾਨੂੰ ਯਾਦ ਹੋਊਗਾ ਜਦੋਂ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਵੀ ਹੋਇਆ ਸੀ, ਅਸੈਂਬਲੀ ਇਲੈਕਸ਼ਨ, ਉਦੋਂ ਵੀ ਡਿਫੈਕਸ਼ਨਸ ਹੋਈਆਂ, ਲੀਡਰ ਛੱਡ ਕੇ ਗਏ। ਲੇਕਿਨ ਉਦੋਂ ਬਾਅਦ ਕੀ ਹੋਇਆ? ਜਦੋਂ ਲੀਡਰ ਉੱਥੇ ਗਏ, ਫੋਰ ਐਗਜ਼ਾਮਪਲ Congress ਛੱਡ ਕੇ ਬੀਜੇਪੀ 'ਚ ਗਏ, ਉਹਨਾਂ ਨੇ ਦੇਖਿਆ ਵੀ ਯਾਰ ਇੱਥੇ ਤਾਂ Congress ਦਾ ਲੋਕਤੰਤਰ ਸੀ, ਉੱਥੇ ਡੰਡਾ ਤੰਤਰ ਹੈ, ਦਮ ਘੁੱਟਦਾ, ਕਿਸੇ ਨੂੰ ਬੋਲਣ ਦੀ ਇਜਾਜ਼ਤ ਨਹੀਂ ਮੋਦੀ ਸਾਹਿਬ ਦੇ ਇਲਾਵਾ। ਛੱਡ ਕੇ ਫਾਰਮਰ ਡੈਪੂਟੀ ਸਪੀਕਰ ਤੋਂ ਲੈ ਕੇ ਫਾਰਮਰ ਮਿਨਿਸਟਰਸ ਤੋਂ ਲੈ ਕੇ ਫਾਰਮਰ ਐਮਐਲਏਸ ਤੋਂ ਲੈ ਕੇ ਵਾਪਸ ਆਏ ਨਾ। ਦੂਜਾ, ਜਦੋਂ ਆਪ 'ਚ ਜਿਹੜੇ ਗਏ ਸੀਗੇ, ਉਹਨਾਂ ਨੇ ਦੇਖਿਆ ਵੀ ਇੱਥੇ ਤਾਂ ਸਿਰਫ ਔਰ ਸਿਰਫ ਮਾਨ ਸਾਹਿਬ ਬੋਲ ਸਕਦੇ, ਹੋਰ ਤਾਂ ਕਿਸੇ ਨੂੰ ਬੋਲਣ ਦੀ ਇਜਾਜ਼ਤ ਨਹੀਂ ਹੈ। ਤਾਂ ਟਿਕਟ ਜਿਹਨੂੰ ਮਿਲੀ ਹੋਈ ਸੀਗੀ ਉਹ ਵੀ ਛੱਡ ਕੇ ਬੀਜੇਪੀ ਚਲਾ ਗਿਆ, ਸੁਸ਼ੀਲ ਰਿੰਕੂ।
ਲੇਕਿਨ ਵਾਈ ਸਿਕਿਉਰਿਟੀ ਓਵਰਨਾਈਟ ਮਿਲ ਗਈ, ਥ੍ਰੈਟ ਪਰਸੈਪਸ਼ਨ ਓਵਰਨਾਈਟ ਵੱਧ ਗਈ, ਚਾਰ ਕਮਾਂਡੋ ਖੱਬੇ ਪਾਸੇ, ਚਾਰ ਕਮਾਂਡੋ ਸੱਜੇ ਪਾਸੇ ਖੜੇ ਹੈ। ਇਹ ਬੀਜੇਪੀ ਦਾ ਜਿਹੜਾ ਇਹ ਵਾਸ਼ਿੰਗ ਮਸ਼ੀਨ ਵਾਲਾ ਸਿਸਟਮ ਹੈ, ਆਈਟੀਡੀ ਸੀਬੀਆਈ ਦਾ ਦੁਰਉਪਯੋਗ ਕਰਨਾ ਹੈ, ਆਪਰੇਸ਼ਨ ਲੋਟਸ ਕਰਨਾ ਹੈ, ਤਾਂ ਇਹਨਾਂ ਨੂੰ ਕੀ ਲੱਗਦਾ ਕਿ ਦੇਸ਼ ਦੇਖਦਾ ਨਹੀਂ ਹੈ? ਪਚਾਨਵੇਂ ਪਰਸੈਂਟ ਕੇਸ ਜੋ ਈਡੀ ਸੀਬੀਆਈ ਰਜਿਸਟਰ ਕਰਦੀ ਹੈ ਆਪੋਜੀਸ਼ਨ ਪਾਰਟੀ ਦੇ ਲੀਡਰਸ ਖਿਲਾਫ।
ਤੁਸੀਂ ਈਡੀ ਦਾ ਜ਼ਿਕਰ ਕੀਤਾ ਹੈ ਤੇ ਮੈਂ ਹੁਣ ਗੱਲ ਕਰਨਾ ਚਾਹੂੰਗਾ ਪੰਜਾਬ ਦੀ। ਚੰਗਾ ਕੰਮ ਕੌਣ ਕਰ ਰਿਹਾ? ਦਿਲ ਤੇ ਹੱਥ ਰੱਖ ਕੇ ਇਹ ਗੱਲ ਬੋਲਿਓ ਕਿ ਵਿਜੀਲੈਂਸ ਚੰਗਾ ਕਰ ਰਹੀ ਹੈ ਜਾਂ ਐਨਫੋਰਸਮੈਂਟ ਡਾਇਰੈਕਟੋਰੇਟ, ਈਡੀ ਚੰਗਾ ਕੰਮ ਕਰ ਰਹੀ ਹੈ?
ਦੇਖੋ, ਦੇਸ਼ 'ਚ ਬੀਜੇਪੀ ਦੁਰਉਪਯੋਗ ਕਰਦੀ ਹੈ ਸੈਂਟਰਲ ਏਜੰਸੀਜ਼ ਦਾ ਤੇ ਪੰਜਾਬ 'ਚ ਆਮ ਆਦਮੀ ਪਾਰਟੀ ਦੁਰਉਪਯੋਗ ਕਰਦੀ ਹੈ ਵਿਜੀਲੈਂਸ ਦਾ। ਕਨਵਿਕਸ਼ਨ ਰੇਟ ਤਾਂ ਹੀ ਕਰਕੇ ਘਟਦਾ ਜਾ ਰਿਹਾ। ਪਹਿਲਾਂ ਆਪਾਂ ਈਡੀ, IT, CBI ਦੀ ਗੱਲ ਕਰੀਏ। ਮੈਂ ਤੁਹਾਨੂੰ ਦੱਸਿਆ ਪਚਾਨਵੇਂ ਪਰਸੈਂਟ ਕੇਸ ਆਪੋਜੀਸ਼ਨ ਪਾਰਟੀ ਦੇ ਲੀਡਰਸ ਖਿਲਾਫ। ਪੱਚੀ ਐਸੇ ਦੇਸ਼ ਦੀਆਂ ਆਪੋਜੀਸ਼ਨ ਪਾਰਟੀ ਦੇ ਲੀਡਰ ਸੀ ਜਿਹੜੇ ਜਿਨ੍ਹਾਂ ਤੇ ਕੇਸ ਚੱਲਦੇ ਸੀਗੇ। ਜਦੋਂ ਬੀਜੇਪੀ ਚੋਂ ਗਏ ਤੇ ਨਾਲ ਦੀ ਨਾਲ ਕੇਸ ਸਾਰੇ ਹੋ ਗਏ ਸ਼ਾਂਤ। ਇਹ ਕਿਵੇਂ ਹੋ ਗਿਆ ਪੱਚੀਆਂ ਚੋਂ ਤੇਈ ਦੇ? ਤੇ ਤੀਜਾ ਉਦਾਹਰਨ ਤੁਹਾਨੂੰ ਮੈਂ ਦਊਂਗਾ। ਤੀਜਾ ਉਦਾਹਰਨ ਹੈ ਕਿ ਵਾਸ਼ਿੰਗ ਮਸ਼ੀਨ ਕੋਈ ਐਸੀ ਕੰਪਨੀ ਦੀ ਇਹਨਾਂ ਕੋਲੇ ਹੈਗੀ ਹੈ, ਕੋਈ ਸਰਫ ਐਕਸਲ ਐਸੀ ਕੰਪਨੀ ਦਾ ਜਿਹੜਾ ਸਾਰੇ ਦਾਗ ਧੋ ਦਿੰਦਾ, ਸਾਫ਼ ਕਰ ਦਿੰਦਾ, ਤੇ ਇਹ ਕਹਿੰਦੇ ਦਾਗ ਅੱਛੇ ਹੈ। ਸੋ ਉਹਨਾਂ ਦਾ ਦਬਾਅ ਬਣਾ ਕੇ ਆਈਟੀਡੀ ਸੀਬੀਆਈ ਦਾ ਤੁਸੀਂ ਜੇ ਬਾਂਹ ਮਰੋੜ ਕੇ ਡਿਫੈਕਸ਼ਨ ਕਰਾ ਵੀ ਲੈਂਦੇ ਹੋ, ਤਾਂ ਤੁਹਾਨੂੰ ਕੀ ਲੱਗਦਾ ਜਿਹੜੇ ਤੁਹਾਡੀ ਪਾਰਟੀ ਆਏ ਆ ਉਸ ਚੀਜ਼ ਕਰਕੇ ਕੀ ਆਪਣਾ ਤੁਹਾਡਾ ਫਾਇਦਾ ਹੋਇਆ? ਉਹ ਲਾਇਬਿਲਿਟੀ ਹੈ, ਤੁਸੀਂ ਉਹਨਾਂ ਲਈ ਲਾਇਬਿਲਿਟੀ ਹੋ। ਤੇ ਦੂਜੀ ਗੱਲ ਜ਼ਰੂਰੀ ਜਿਹੜੀ ਗੱਲ ਹੈ ਕਿ ਜਦੋਂ ਆਪਾਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਇੱਥੇ ਆਪਣਾ ਦਿੱਲੀ 'ਚ ਵਿਰੋਧ ਕਰਦੀ ਹੈ ਈਡੀ ਦਾ, ਸੀਬੀਆਈ ਦਾ, ਜੋ ਕਰਨਾ ਬਣਦਾ ਵੀ ਹੈ ਕਿਉਂਕਿ ਦੁਰਉਪਯੋਗ ਹੋ ਰਿਹਾ, no doubt about that. Punjab 'ਚ ਤੁਸੀਂ ਐਗਜ਼ੈਕਟਲੀ ਸੇਮ ਚੀਜ਼ ਕਰਦੇ ਹੋ। ਸਾਡੇ ਲੀਡਰਸ ਖਿਲਾਫ ਪੋਲੀਟੀਕਲ ਵੈਂਡੇਟਾ ਕੀਤਾ। ਤੁਹਾਨੂੰ ਯਾਦ ਹੋਊ ਮਾਨ ਸਾਹਿਬ ਦਾ ਆਪਦਾ ਬਿਆਨ ਹੈ ਖਹਿਰਾ ਸਾਹਿਬ ਦੇ ਕੇਸ ਮੁਤਲਕ ਕਿ ਇਹ ਪੋਲੀਟੀਕਲ ਵੈਂਡੇਟਾ ਹੋ ਰਿਹਾ, ਇਹ ਧੱਕਾ ਹੋ ਰਿਹਾ ਖਹਿਰਾ ਸਾਹਿਬ ਨਾਲ, ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਫਿਰ ਤੁਸੀਂ ਆਪਦਾ ਸਟੈਂਡ ਬਦਲ ਲੈਂਦੇ ਹੋ। ਫਿਰ ਦੂਜੀ ਚੀਜ਼ ਤੁਸੀਂ ਦੇਖੋ, ਆਪਾਂ ਕੰਪੈਰੀਜ਼ਨ ਕਰੀਏ ਈਡੀ ਤੇ ਵਿਜੀਲੈਂਸ ਦੇ ਵਿੱਚ, ਜਿਵੇਂ ਜਿਵੇਂ ਇਲੈਕਸ਼ਨ ਨੇੜੇ, ਮਤਲਬ ਪੰਜਾਬ ਦਾ ਇਲੈਕਸ਼ਨ ਲਾਸਟ ਫੇਜ਼ ਹੈਗਾ ਜੂਨ ਇੱਕ ਨੂੰ ਹੈ, ਤੇ ਰਿਜ਼ਲਟ ਜਿਵੇਂ ਜਿਵੇਂ ਨੇੜੇ ਆ ਰਹੇ ਹੈ ਤੇ ਇਲੈਕਸ਼ਨ ਕਨਕਲੂਡ ਹੋਣ ਵੱਲ ਜਾ ਰਹੇ ਹੈ, ਉਵੇਂ ਉਵੇਂ ਇੰਡੀਆ ਅਲਾਇੰਸ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। Hemant Soren one chief minister down, Arvind Kejriwal second chief minister down, Revanth Reddy third chief minister down. Congress party ਦੇ ਖਾਤੇ ਫ੍ਰੀ ਫਰੀਜ਼ ਕਰਤੇ ਦੇਸ਼ ਦੀ ਪ੍ਰਿੰਸੀਪਲ ਆਪੋਜੀਸ਼ਨ ਦੇ। ਚੌਥਾ ਉਦਾਹਰਨ, ਇੱਥੋਂ ਕੀ ਪਤਾ ਲੱਗਦਾ ਹੈ ਕਿ ਇੰਡੀਆ ਅਲਾਇੰਸ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਬੀਜੇਪੀ ਦੀ ਬੌਖਲਾਹਟ ਤੇ ਘਬਰਾਹਟ ਹੈ ਕਿਉਂਕਿ ਸਾਊਥ 'ਚ ਹੋ ਗਿਆ ਸਾਫ਼, ਨਾਰਥ 'ਚ ਰਹਿ ਜਾਣਗੇ ਹਾਫ, ਇਹ ਹੋਊਗਾ ਬੀਜੇਪੀ ਦਾ ਗ੍ਰਾਫ। ਸੋ ਤਾਂ ਕਰਕੇ ਸਾਡੇ ਲੀਡਰਾਂ ਨੂੰ ਪਤਾ ਕਿ ਪਾਰਟੀਆਂ ਨੂੰ ਚੁੱਪ ਤਾਂ ਕਰਾ ਨਹੀਂ ਸਕਦੇ, ਲੋਕਾਂ 'ਚ ਵੀ ਲੋਕਪ੍ਰਿਯਤਾ ਬਹੁਤ ਹੈ ਤੇ ਇਹ ਸਾਰੇ ਚਾਹੁੰਦੇ ਵੀ ਹੈ ਕਿ ਇੰਡੀਆ ਅਲਾਇੰਸ ਦੀ ਸਰਕਾਰ ਬਣੇ ਤੇ ਦੇਸ਼ 'ਚ ਸੰਵਿਧਾਨ ਨੂੰ ਬਚਾਇਆ ਜਾ ਸਕੇ, ਲੋਕਤੰਤਰ ਨੂੰ ਬਚਾਇਆ ਜਾ ਸਕੇ, ਤੇ ਤਾਂ ਕਰਕੇ ਇਹ ਸਾਨੂੰ ਟਾਰਗੇਟ ਕਰ ਰਹੇ ਆ ਪੋਲੀਟੀਕਲ ਵੈਂਡੇਟਾ ਦੇ ਤਹਿਤ। ਤੁਹਾਨੂੰ ਯਾਦ ਹੋਊ ਜਦੋਂ ਪਾਰਲੀਮੈਂਟ 'ਚ ਡੇਢ ਸੌ ਐਮਪੀ ਸਸਪੈਂਡ ਕੀਤਾ, ਦੋ ਤਿਹਾਈ ਉਹਨਾਂ ਚੋਂ ਸੀਗਾ ਇੰਡੀਆ ਅਲਾਇੰਸ ਦਾ, ਇੰਡੀਆ ਅਲਾਇੰਸ ਦੇ।
ਪੰਜਾਹ ਪਰਸੈਂਟ ਰਾਜ ਸਭਾ, ਤੇਤੀ ਪਰਸੈਂਟ ਲੋਕ ਸਭਾ 'ਚ। ਤੇ ਜਿਹੜੇ ਇੱਕ ਬੀਜੇਪੀ ਐਮਪੀ ਖਿਲਾਫ ਕਾਰਵਾਈ ਕਰਨੀ ਚਾਹੀਦੀ ਸੀ, ਜਿਹਦੇ ਕਰਕੇ ਘੁਸਪੈਠੀਆ ਵੜਿਆ ਅੰਦਰ, ਉਹਦੇ ਖਿਲਾਫ ਕਾਰਵਾਈ ਕੀਤੀ ਨਹੀਂ। ਸੋ ਇਹ ਟਾਰਗੇਟ ਕਰਨਗੇ, ਉਵੇਂ ਹੀ ਆਮ ਆਦਮੀ ਪਾਰਟੀ ਪੰਜਾਬ 'ਚ ਕਰਦੀ ਹੈ। ਸਾਡੇ ਲੀਡਰਸ ਨੂੰ ਟਾਰਗੇਟ ਕਰ, ਉਦੋਂ ਖਾਸ ਕਰਕੇ ਕੇਸ ਹੁੰਦਾ ਹੈ ਜਦੋਂ ਕੋਈ ਇਹਨਾਂ ਦਾ ਫੇਲਿਅਰ ਮੂਹਰੇ ਆਉਂਦਾ। ਤੁਸੀਂ ਟਾਈਮਿੰਗ ਚੱਕ ਕੇ ਦੇਖ ਲਿਓ, ਬਹੁਤ ਰੈਲੇਵੈਂਟ ਹੋਊਗੀ। ਜਦੋਂ ਜਦੋਂ ਆਮ ਆਦਮੀ ਪਾਰਟੀ ਐਕਸਪੋਜ਼ ਹੁੰਦੀ ਹੈ, ਉਦੋਂ ਉਦੋਂ ਇਹ ਕੀ ਕਰਦੇ ਹੈ, ਕੋਈ ਕੇਸ ਇਨੀਸ਼ੀਏਟ ਕਰਤਾ, ਕੋਈ ਰੇਡ ਇਨੀਸ਼ੀਏਟ ਕਰਤੀ, ਤਾਂ ਕਿ ਲੋਕਾਂ ਦਾ ਧਿਆਨ ਡਾਇਵਰਟ ਹੋ ਜਾਏ। ਖਹਿਰਾ ਸਾਹਿਬ ਦਾ ਉਦਾਹਰਨ ਲੈ ਲਓ। ਜਿੱਦਣ ਖਹਿਰਾ ਸਾਹਿਬ ਦਾ ਆਰਡਰ ਅਨਾਉਂਸ ਹੋਣਾ ਸੀ, ਪ੍ਰੋਨਾਂਸ ਹੋਣਾ ਸੀਗਾ ਹਾਈ ਕੋਰਟ ਦੁਆਰਾ, ਉਸ ਦਿਨ ਰਾਤ ਨੂੰ, ਜਿੱਦਣ ਹੋਣਾ, ਰਾਤ ਨੂੰ ਦੋ ਵਜੇ ਦੇ ਨੇੜੇ ਤੇੜੇ ਤੁਸੀਂ ਉਹਨਾਂ ਤੇ ਇੱਕ ਹੋਰ ਐਫ ਆਈ ਆਰ ਦਰਜ ਕਰਤੀ। ਇਹ ਟਾਈਮਿੰਗ ਕੀ ਸਭ ਕੁਝ ਨਹੀਂ ਦੱਸ ਰਹੀ ਤੁਹਾਡੇ ਬਾਰੇ? ਸੋ ਇੱਥੋਂ ਇਹ ਗੱਲ ਪਤਾ ਲੱਗਦੀ ਹੈ ਕਿ ਬੀਜੇਪੀ ਤੇ ਪੰਜਾਬ ਆਮ ਆਦਮੀ ਪਾਰਟੀ ਇੱਕ ਸਿੱਕੇ ਦੇ ਦੋ ਪਹਿਲੂ ਹੈ, ਇੱਕ ਸਿੱਕੇ ਦੇ ਦੋ ਪਹਿਲੂ। ਜੋ ਬੀਜੇਪੀ ਦੇਸ਼ 'ਚ ਕਰ ਰਹੀ ਹੈ, ਦਿੱਲੀ 'ਚ ਕਰ ਰਹੀ ਹੈ, ਆਮ ਆਦਮੀ ਪਾਰਟੀ ਪੰਜਾਬ 'ਚ ਕਰ ਰਹੀ ਹੈ, ਤੇ ਜਵਾਬ ਦੇਸ਼ ਤੇ ਪੰਜਾਬ ਦੋਵਾਂ ਨੂੰ ਦੋ।
ਅੱਛਾ ਅਰਸ਼ੀ, ਆਖਰੀ ਸਵਾਲ ਕਰਨਾ ਚਾਹੂੰਗਾ, ਇੱਕ ਮਿੰਟ ਦੇ ਵਿੱਚ ਜਵਾਬ ਦੇ ਦਿਓ। ਇੰਡੀਆ ਅਲਾਇੰਸ ਦਾ ਭਵਿੱਖ ਕੀ ਹੈ? ਕੀ ਇੰਡੀਆ ਅਲਾਇੰਸ ਜਿਹੜੀ ਜੀਓ ਪੋਲਿਟਿਕਸ ਚਾਹੁੰਦੀ ਹੈ ਉਹ ਹੋਏਗਾ, ਜਾਂ ਕਿਤੇ ਨਾ ਕਿਤੇ ਫਿਰ ਇਸ ਵਾਰ ਜਿਹੜਾ ਨਾਰਾ ਦਿੱਤਾ ਜਾ ਰਿਹਾ ਮੋਦੀ ਸਰਕਾਰ ਚਾਰ ਸੌ ਪਾਰ?
ਇੰਡੀਆ ਅਲਾਇੰਸ ਸਰਕਾਰ ਬਣਾਉਣ ਜਾ ਰਹੀ ਹੈ। ਇਹ ਜਿਹੜਾ ਇਲੈਕਸ਼ਨ ਹੈ, ਇਹ ਦੋ ਅਲਾਇੰਸਸ ਦੇ ਵਿੱਚ ਹੈ ਤੇ ਉਹਦਾ ਇੱਕੋ ਇੱਕ ਮਕਸਦ ਹੈ ਸਾਡੇ ਅਲਾਇੰਸ ਦਾ ਕਿ ਦੇਸ਼ ਦੇ ਲੋਕਤੰਤਰ ਤੇ ਸੰਵਿਧਾਨ ਨੂੰ ਬਚਾਉਣਾ ਕਿਸੇ ਵੀ ਕੀਮਤ ਤੇ, ਤੇ ਨਫ਼ਰਤ ਦੀ ਦੁਕਾਨ ਨੂੰ ਸ਼ਟਰ ਲਾਉਣਾ। ਬੀਜੇਪੀ ਦਾ ਨਾਨ ਡੈਮੋਕ੍ਰੈਟਿਕ ਅਲਾਇੰਸ ਦਾ ਮਕਸਦ ਬੜਾ ਸਿੰਪਲ ਹੈ। ਇਹ ਰਿਜ਼ਰਵੇਸ਼ਨ ਨੂੰ, ਰਿਜ਼ਰਵੇਸ਼ਨ ਦੇ ਖਿਲਾਫ ਹੈ, ਸੰਵਿਧਾਨ ਦੇ ਖਿਲਾਫ ਹੈ, ਖਤਮ ਕਰਨਾ ਚਾਹੁੰਦਾ। ਮੈਂ ਤੁਹਾਨੂੰ ਉਦਾਹਰਨ ਵੀ ਦਿੰਦਾ। ਆਰਐਸਐਸ ਦੇ ਲੀਡਰਸ ਦੇ ਬਿਆਨ ਚੱਕ ਕੇ ਦੇਖ ਲਓ। ਆਰਐਸਐਸ ਦੇ ਪਬਲਿਸਿਟੀ ਚੀਫ ਹੋ ਗਏ, ਮੋਹਨ ਭਾਗਵਤ ਸਾਹਿਬ ਹੋ ਗਏ, ਰਿਜ਼ਰਵੇਸ਼ਨ ਦੇ ਇਹਨਾਂ ਦੇ ਕੀ ਬਿਆਨ ਨੇ? ਉਹਨੂੰ ਰੀਕਨਸੀਡਰ ਕੀਤਾ ਜਾਣਾ ਚਾਹੀਦਾ ਹੈ। ਜਿਹੜੇ ਪਬਲਿਸਿਟੀ ਚੀਫ ਆਰਐਸਐਸ ਦੇ, ਉਹ ਤਾਂ ਇਹ ਵੀ ਕਹਿ ਰਹੇ ਸੀਗੇ ਕਿ ਜਿਹੜੀ ਹੈਗੀ ਹੈ ਰਿਜ਼ਰਵੇਸ਼ਨ, ਇਹ ਰਾਈਟ ਇਕੁਆਲਿਟੀ ਦੇ ਪ੍ਰਿੰਸੀਪਲ ਦੇ ਖਿਲਾਫ ਹੈ, ਨਹੀਂ ਹੋਣੀ ਚਾਹੀਦੀ ਰਿਜ਼ਰਵੇਸ਼ਨ। ਇਹ ਆਰਐਸਐਸ ਦੇ ਲੀਡਰਸ ਕਹਿ ਰਹੇ ਹੈ। ਬੀਜੇਪੀ ਦੇ ਆਪਦੇ ਲੀਡਰਸ ਨੇ ਬਹੁਤਾ ਨੇ ਬਿਆਨ ਦਿੱਤੇ ਹੈ ਵੀ ਅਸੀਂ ਸੰਵਿਧਾਨ ਬਦਲਣਾ ਚਾਹੁੰਦੇ ਆ ਜੀ। ਤੇ ਜੇ ਦੇਖੋ ਤੁਸੀਂ, ਦਸ ਸਾਲਾਂ 'ਚ ਇਹਨਾਂ ਤੋਂ ਕਾਸਟ ਸੈਂਸਸ ਨਹੀਂ ਕਰਾਇਆ ਗਿਆ। ਇੱਥੋਂ ਪਤਾ ਲੱਗਦਾ ਨਾ ਕਿ ਰਿਜ਼ਰਵੇਸ਼ਨ ਦੇ ਖਿਲਾਫ ਨੇ ਇਹ, ਨਹੀਂ ਤਾਂ ਕਾਸਟ ਸੈਂਸਸ ਕਰਾਉਂਦੇ। ਜੇ ਤੁਹਾਨੂੰ ਨੰਬਰ ਹੀ ਨਹੀਂ ਪਤਾ ਤਾਂ ਤੁਸੀਂ ਕਿਹੜੇ ਹਿਸਾਬ ਨਾਲ ਲੋਕਾਂ ਨੂੰ ਰਿਜ਼ਰਵੇਸ਼ਨ ਦੇ ਸਕਦੇ ਹੋ? ਸੋ ਜੇ ਸੰਵਿਧਾਨ ਹੀ ਖਤਮ ਕਰ ਦੋਗੇ ਤੁਸੀਂ, ਤੇ ਫਿਰ ਨਾ ਤਾਂ ਰਿਜ਼ਰਵੇਸ਼ਨ ਹੋਊਗੀ, ਕਿਉਂਕਿ ਸਾਰਾ ਸਾਰੀ ਰਾਈਟ, ਸਾਰੇ ਹੱਕ ਤਾਂ ਸੰਵਿਧਾਨ 'ਚ ਲਿਖੇ ਹੋਏ ਹੈ, ਮਹਿਲਾਵਾਂ ਦੇ, ਬੰਦਿਆਂ ਦੇ, ਹਰੇਕ ਵਰਗ ਦੇ, ਦਲਿਤਸ ਦੇ, ਓਬੀਸੀਜ਼ ਦੇ, ਐਸਸੀਜ਼ ਦੇ, ਐਸਟੀਜ਼ ਦੇ, ਸਭ ਦੇ ਜਿਹੜੇ ਹੱਕ ਹੈ ਉਹ ਕਨਸਟੀਟਿਊਸ਼ਨ ਚੋਂ ਨਿਕਲਦੇ ਹੈ। ਤੇ ਬੀਜੇਪੀ ਦੀ ਆਦਤ ਹੈ ਕਨਸਟੀਟਿਊਸ਼ਨ ਨੂੰ ਤੇ ਸੁਪਰੀਮ ਕੋਰਟ ਨੂੰ ਅੰਡਰਮਾਈਨ ਕਰਨ ਦੀ। ਸੁਪਰੀਮ ਕੋਰਟ ਹੈ guardian of the Constitution of India, ਕਾਨੂੰਨ ਦੀ ਰਾਖੀ ਕਰਦੀ ਹੈ ਸੁਪਰੀਮ ਕੋਰਟ। ਸੁਪਰੀਮ ਕੋਰਟ ਨੇ ਕਿਹਾ ਸੀਜੇਆਈ ਸਾਹਿਬ ਨੂੰ ਕਮੇਟੀ ਦਾ ਹਿੱਸਾ ਬਣਾਓ ਜੋ ਇਲੈਕਸ਼ਨ ਕਮਿਸ਼ਨ ਨੂੰ ਚੁਣੋ।
ਨਹੀਂ ਬਣਾਇਆ ਜੀ। ਕਾਨੂੰਨ ਬਣਾ ਕੇ ਬਾਈਪਾਸ ਕਰਤਾ ਸੁਪਰੀਮ ਕੋਰਟ ਦੇ ਆਰਡਰ ਨੂੰ। ਸੁਪਰੀਮ ਕੋਰਟ ਨੇ ਇਲੈਕਟੋਰਲ ਬੌਂਡ ਨੂੰ ਅਨਕਨਸਟੀਟਿਊਸ਼ਨਲ, ਗੈਰ ਸੰਵਿਧਾਨਕ ਘੋਸ਼ਿਤ ਕੀਤਾ। ਮੋਦੀ ਸਾਹਿਬ ਕਹਿੰਦੇ ਸਕਸੈਸ ਸਟੋਰੀ ਹੈ। B J P's word against Supreme Court's word. ਫਿਰ ਤੀਜਾ ਤੁਸੀਂ ਦੇਖੋ, ਚੰਡੀਗੜ੍ਹ ਮੇਅਰ ਪੋਲ ਚ ਲੋਕਤੰਤਰ ਦਾ ਕਤਲ ਹੋਇਆ, ਸਭ ਨੇ ਦੇਖਿਆ, Democracy is murder Supreme Court ਨੇ ਕਿਹਾ। ਤੇ ਦਿੱਲੀ ਪਾਵਰ ਦਾ ਵੀ ਇੱਕ ਇਸ਼ੂ ਸੀਗਾ, ਦਿੱਲੀ ਸਰਕਾਰ ਨੂੰ ਜਦੋਂ ਪਾਵਰ ਦਿੱਤੀ ਗਈ ਸੀ ਸੁਪਰੀਮ ਕੋਰਟ ਦੁਆਰਾ, ਲਾਅ ਬਣਾ ਕੇ ਇਹਨਾਂ ਨੇ ਉਹਨੂੰ ਵੀ ਬਾਈਪਾਸ ਕਰ ਲਿਆ। ਮਤਲਬ ਕੀ ਹੈ? ਤੇ ਜਦੋਂ ਇੱਕ ਹੋਰ ਚੀਜ਼ ਐਡ ਕਰਦਾ, ਜਦੋਂ ਮੋਦੀ ਸਾਹਿਬ ਕਹਿੰਦੇ ਆ ਘੁਸਪੈਠੀਏ ਜਾਂ ਕਹਿੰਦੇ ਆ ਕਿ ਇਹ ਆਪਣਾ ਜਵਾਕ ਜਿਨ੍ਹਾਂ ਦੇ ਜ਼ਿਆਦਾ ਹੁੰਦੇ ਆ, ਇਹ ਤੁਹਾਡੇ ਜਵਾਹਰਾਤ ਲੈ ਕੇ ਉਹਨਾਂ ਨੂੰ ਦੇ ਦੇਣਗੇ, ਮੰਗਲ ਸੂਤਰ ਲੈ ਕੇ ਦੇ ਦੇਣਗੇ, ਉਹ ਕਮਿਊਨਲ ਰਿਮਾਰਕਸ ਹੈ, ਉਹ ਹੇਟ ਸਪੀਚ ਹੈ ਤੇ ਸਾਡੇ ਪ੍ਰੀਐਮਬਲ ਤੇ ਉਹ ਹਮਲਾ ਹੈ। ਪ੍ਰੀਐਮਬਲ ਹੈ Introduction to the Constitution of India, ਜੋ ਕਹਿੰਦਾ "We the people of India, socialist, sovereign, secular secular democratic republic." ਸਾਡੇ ਪ੍ਰੀਐਮਬਲ ਤੇ, ਸਾਡੇ ਸੰਵਿਧਾਨ ਤੇ, ਸਾਡੇ ਲੋਕਤੰਤਰ ਤੇ ਹਮਲਾ ਹੈ। ਸੋ ਦੇਸ਼ 'ਚ ਇੱਕੋ ਆਵਾਜ਼ ਹੈ ਹੁਣ ਕਿ ਬੀਜੇਪੀ ਤੇ ਅੰਗਰੇਜ਼ ਇੱਕ ਸਮਾਨ, ਇੰਡੀਆ ਅਲਾਇੰਸ ਕਰਨ ਜਾ ਰਿਹਾ ਬੰਦ ਨਫ਼ਰਤ ਦੀ ਦੁਕਾਨ।
ਠੀਕ ਹੈ ਅਰਸ਼ੀ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।
Thank you so much ਜੀ, thank you very much, thank you.
So Arshpreet Khadial ਸਾਡੇ ਨਾਲ ਸਨ। ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ, ਪੰਜਾਬ ਦੀ ਰਾਜਨੀਤੀ ਤੇ ਵੀ ਗੱਲ ਖੁੱਲ੍ਹ ਕੇ ਹੋਈ ਹੈ, ਇਨਫੋਰਸਮੈਂਟ ਡਾਇਰੈਕਟੋਰੇਟ ਤੇ ਵੀ ਗੱਲ ਖੁੱਲ੍ਹ ਕੇ ਹੋਈ ਹੈ, ਸੀਬੀਆਈ ਤੇ ਵੀ ਗੱਲ ਖੁੱਲ੍ਹ ਕੇ ਹੋਈ ਹੈ ਤੇ ਵਿਜੀਲੈਂਸ ਦੇ ਉੱਤੇ ਵੀ ਉਹਨਾਂ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ। ਤੇ ਸਿੱਧੇ ਤੌਰ ਤੇ ਕਿਹਾ ਗਿਆ ਕਿ ਦਿੱਲੀ ਦੇ ਵਿੱਚ ਬੀਜੇਪੀ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਕਿਹਾ ਗਿਆ ਕਿ ਸਾਡੇ ਵੱਲੋਂ ਮਿੱਗ ਉਤਾਰੇ ਗਏ ਨੇ, ਟਰੰਪ ਕਾਰਡ ਖੇਡਿਆ ਗਿਆ ਤੇ ਇਹ ਟਰੰਪ ਕਾਰਡ ਕਿੰਨਾ ਕੁ Congress ਦੇ ਲਈ ਫਾਇਦੇਮੰਦ ਹੁੰਦਾ, ਇਹ ਚਾਰ ਜੂਨ ਨੂੰ ਸਪਸ਼ਟ ਹੋ ਜਾਵੇਗਾ।